ਹੈ। 11 ਪੋਰੀਆਂ ਵਾਲੀ ਜ਼ੀਰੋ ਡਰਿਲ ਹੈ, ਮਗਰ ਆਪਣੀ ਅਟੈਚਮੈਂਟ ਲੱਗੀ ਹੋਈ ਹੈ। ਇਹਦੇ ਅੰਦਰ ਤੁਸੀਂ ਆਲੂ ਤੇ ਗੰਨੇ ਨੂੰ ਛੱਡ ਕੇ ਹਰ ਇੱਕ ਫਸਲ ਨੂੰ ਦੀ ਬਿਜਾਈ ਕਰ ਸਕਦੇ ਹੋ। ਜੇ ਤੁਸੀਂ ਦੇਖ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਜਿਵੇਂ ਆਪਾਂ ਪਿਛਲੀ ਵੀਡੀਓ ਪਾਈ ਸੀ, ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਪਟਿਆਲਾ ਦੇ ਵਿੱਚ, ਜੋ ਕਿ ਹਰੇਕ ਸਾਲ KBK ਰੌਣੀ ਦੇ ਵਿੱਚ ਕਰਵਾਇਆ ਜਾਂਦਾ ਹੈ। ਤੇ ਆਪਾਂ ਅੱਜ ਹੁਣ ਦੂਸਰਾ ਭਾਗ ਲੈ ਕੇ ਆਏ ਹਾਂ ਵੀਡੀਓ ਦਾ, ਤੇ ਅੱਗੇ ਦੀਆਂ ਸਾਰੀਆਂ ਸਟਾਲਾਂ ਤੁਹਾਨੂੰ ਦਿਖਾਵਾਂਗੇ, ਤੇ ਵੀਡੀਓ ਚ ਐਂਡ ਤੱਕ ਬਣੇ ਰਹੋ।
ਹੋਰ ਸਟਾਲਾਂ ਜਾ ਕੇ ਦੇਖਦੇ ਹਾਂ। ਆਹ ਤਾਰਾ ਫੀਡ ਵਾਲਿਆਂ ਦੀ ਸਟਾਲ ਆ ਗਈ ਇੱਥੇ। ਫੀਡ ਵਾਲੀਆਂ ਕੰਪਨੀਆਂ ਵੀ ਬਹੁਤ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਆਹ ਅੱਗੇ ਜਿਵੇਂ ਟਰੈਕਟਰ ਵਾਲੇ ਆ ਗਏ ਹਨਾ, ਆਹ ਡੀਜੀ ਟਰੈਕ, ਇਹ ਡੀਜੀ ਟਰੈਕ ਵਾਲਿਆਂ ਦਾ ਇਹ ਟਰੈਕਟਰ ਹੈਗਾ। ਇਹ ਵੀ ਆਪਦਾ ਟਰੈਕਟਰ ਜਿਹੜਾ ਇੱਥੇ ਉਹ ਲੈ ਕੇ ਪਹੁੰਚੇ ਹੋਏ ਨੇਗੇ। PP46 ਇਹਦਾ ਮਾਡਲ ਜਿਹੜਾ ਉਹ ਇੱਥੇ ਇਹਨਾਂ ਨੇ ਲਿਖਿਆ ਹੋਇਆ ਹੈਗਾ। ਤੇ ਨਾਲੇ ਇੱਧਰ ਜਿਵੇਂ ਆਹ ਕੁਬੋਟਾ ਟਰੈਕਟਰ ਖੜਾ ਤੇ ਇਹ ਵੀ ਇੱਥੇ ਟਰੈਕਟਰ ਆਪਦਾ ਲੈ ਕੇ ਆਏ ਹੋਏ ਨੇ ਕੁਬੋਟਾ ਵਾਲੇ, 4x4 ਇਹ ਟਰੈਕਟਰ ਹੈਗਾ। ਤੇ ਇਸੇ ਤਰ੍ਹਾਂ ਸਾਰੀਆਂ ਕੰਪਨੀਆਂ ਟਰੈਕਟਰ ਵਾਲੀਆਂ, ਹੋਰ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਇੰਪਲੀਮੈਂਟਸ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਬਾਕੀ ਸਾਰੇ ਜਿਵੇਂ ਕਿਸਾਨ ਜਾਣਕਾਰੀ ਉਹ ਪ੍ਰਾਪਤ ਜਿਹੜੀ ਕਰ ਰਹੇ ਨੇ, ਜਾਣਕਾਰੀ ਜਿਹੜੀ ਲੈ ਰਹੇ ਨੇ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਕੁਝ ਹੋਰ ਸਟਾਲਾਂ ਦੇਖਦੇ ਆਂਗੇ। ਆਹ ਆ ਗਈ ਜਿਵੇਂ ਦਸ਼ਮੇਸ਼ ਵਾਲਿਆਂ ਦੀ ਸਟਾਲ, ਇਹਨਾਂ ਦੀ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀ ਮਸ਼ੀਨ ਹੈ ਜਿਵੇਂ ਇਹ ਦਸ਼ਮੇਸ਼ 512, 512 ਇਹਦਾ ਉੱਪਰ ਮਾਡਲ ਜਿਹੜਾ ਉਹ ਲਿਖਿਆ ਹੋਇਆ। ਆਹ ਦਸ਼ਮੇਸ਼ ਵਾਲਿਆਂ ਦਾ ਰੋਟਾਵੀਟਰ ਆ ਗਿਆ। ਤੇ ਆਹ ਗਿਆ ਜੀ ਦਸ਼ਮੇਸ਼ ਵਾਲਿਆਂ ਦਾ ਜਿਵੇਂ ਸੁਪਰ ਸੀਡਰ ਹਨਾ। ਆਪਾਂ ਦਸ਼ਮੇਸ਼ ਵਾਲਿਆਂ ਦੀ ਸਟਾਲ ਤੇ ਖੜੇ ਆ ਤੇ ਇਹਨਾਂ ਦਾ ਜਿਵੇਂ ਆ ਸੁਪਰ ਸੀਡਰ ਹੈ ਇੱਥੇ, ਇਹਦਾ ਆਪਾਂ ਮੁੱਲ ਪਤਾ ਕਰਾਂਗੇ ਤੇ ਬਾਈ ਹੋਣੀ ਸਾਰੀ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਦੇ ਬਾਰੇ ਦਿਓ ਜਾਣਕਾਰੀ ਜੀ।
ਇਹ ਬਾਈ ਜੀ ਦਸ਼ਮੇਸ਼ ਮਲੇਰਕੋਟਲਾ ਦਾ ਸੁਪਰ ਸੀਡਰ ਹੈ ਆਪਣਾ ਪਟਿਆਲੇ, ਸਾਡੇ ਕੋਲ ਇਹ ਡੀਲਰਸ਼ਿਪ ਹੈ ਜੀ, ਡਿਸਟ੍ਰਿਕਟ ਪਟਿਆਲਾ ਦੀ ਜੀ। ਤੇ ਮੇਰਾ ਰੇਟ ਹੈਗਾ ਵੈਸੇ ਤਾਂ 2,65,000 ਰੁਪਇਆ ਜੀ, ਜੋ ਅਸੀਂ ਕੋਟ ਕਰਦੇ ਹਾਂ ਉਹਦੇ ਵਿੱਚ ਡੀਲਰਸ਼ਿਪ ਤੇ, ਤੇ 10,000 ਰੁਪਏ ਦੇ ਤੇ ਡਿਸਕਾਊਂਟ ਦੇ ਰਹੇ ਹਾਂ ਜੀ ਮੇਲੇ ਦਾ। 2,55,000 ਰੁਪਏ ਚ 8 ਫੁੱਟ ਸੁਪਰ ਸੀਡਰ ਦੇ ਰਹੇ ਹਾਂ ਜੀ।
ਠੀਕ ਹੈ ਜੀ।
Thank you.
ਹਾਂਜੀ, ਐਵੇਂ ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ, ਜਿਵੇਂ ਸੁਪਰ ਸੀਡਰ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੈ ਬਾਈ ਹੋਣੀਆਂ ਨੇ, ਤੇ ਨਾਲ ਇਹਨਾਂ ਦਾ ਇੱਥੇ ਰੀਪਰ ਵੀ ਜਿਹੜਾ ਉਹ ਹੈਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਕੁਝ ਹੋਰ ਸਟਾਲ ਦੇਖਦੇ ਹਾਂ। ਬਾਕੀ ਬਹੁਤ ਇਕੱਠ ਹੁੰਦਾ ਹੈ ਕਿਸਾਨ ਮੇਲੇ ਦੇ ਵਿੱਚ, ਤੁਸੀਂ ਦੇਖ ਹੀ ਲਿਆ ਹਨਾ, ਬਹੁਤ ਭਾਰੀ ਇਕੱਠ ਹੁੰਦਾ, ਬਹੁਤ ਕਿਸਾਨ ਜਿਹੜੇ ਮੇਲੇ ਦੇ ਵਿੱਚ ਉਹ ਪਹੁੰਚਦੇ ਨੇਗੇ। ਸਾਰੀਆਂ ਕੰਪਨੀਆਂ ਇਸੇ ਤਰ੍ਹਾਂ ਇੱਥੇ ਆਉਂਦੀਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਕੁਝ ਹੋਰ ਸਟਾਲ ਜਿਹੜੀਆਂ ਜਾ ਕੇ ਦੇਖਦੇ ਆਂਗੇ। ਇੱਧਰ ਜਿਵੇਂ ਕੁਝ ਹੋਰ ਸਟਾਲਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਅਚਾਰ ਵਾਲੀਆਂ ਹੋ ਗਈਆਂ, ਸ਼ਹਿਦ ਵਾਲੀਆਂ ਹੋ ਗਈਆਂ, ਸਾਰੇ ਇੱਥੇ ਆਪਦੀਆਂ ਸਟਾਲਾਂ ਜਿਹੜੀਆਂ ਉਹ ਲੈ ਕੇ ਪਹੁੰਚੇ ਹੋਏ ਨੇ। ਜਿਵੇਂ ਇਹਨਾਂ ਨੇ ਇੱਥੇ ਅਚਾਰ ਜਿਹੜੇ ਆਪਦੇ ਸਾਰੇ ਉਹ ਲਾਏ ਹੋਏ ਨੇਗੇ ਇੱਥੇ, ਜਿਵੇਂ ਆਹ ਤੇਲ ਜਿਹੜੇ ਉਹ ਲਾਏ ਹੋਏ ਨੇ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਹੋਰ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਜੀ?
ਆਪਣੇ ਲਵੇ ਤੇਲ ਹੁੰਦੇ ਨੇ ਜੀ, ਆਪਾਂ ਸਤੌਜ ਵਾਲੇ ਆ ਗਏ, ਜਿਵੇਂ ਸਰੋਂ ਦਾ ਤੇਲ ਆ ਗਿਆ ਜੀ, ਕੱਚੀ ਘਾਣੀ ਦਾ ਆਪਣੇ ਲਵੇ ਬਹੁਤ ਵਧੀਆ। ਜਦੋਂ ਆਪਾਂ ਇਹਦੇ ਵਿੱਚ ਕੋਈ ਚੀਜ਼ ਬਣਾਵਾਂਗੇ ਬਹੁਤ ਟੌਪ ਬਣੂ ਜੀ, ਸਵਾਦ ਬਣੂ। ਰੀਜਨਲ ਤਾਂ ਹੈਗੀ ਹੈਗਾ, ਜਿਹਦੇ ਤੱਤਵ ਨਹੀਂ ਮੱਚੇ ਹੁੰਦੇ ਜੀ।
ਠੀਕ ਹੈ ਜੀ।
ਤੇ ਕਾਲੀ ਸਰੋਂ ਦਾ ਆ ਗਿਆ ਜੀ, ਪੀਲੀ ਸਰੋਂ ਦਾ ਆ ਗਿਆ, ਇਹ ਬਦਾਮ ਰੋਗਨ ਆ ਗਿਆ, ਦੇਖੋ ਜੀ ਕਿੰਨਾ ਗਾੜਾ ਇਹ, ਕਿੰਨਾ ਵਧੀਆ ਤੇਲ ਹੈ। ਤੇ ਅਲਸੀ ਦਾ ਆ ਗਿਆ ਜੀ, ਨਾਰੀਅਲ ਦਾ ਆ ਗਿਆ, ਤੇ ਸਾਰੇ ਇਹ ਕੋਲਡ ਪ੍ਰੈਸ ਤੇਲ ਨੇ ਜੀ। ਬਦਾਮ ਰੋਗਨ ਆ ਗਿਆ, ਤੇ ਇਹ ਆਪਣੇ ਲਵੇ ਸ਼ੱਕਰ ਆ ਗਈ ਜੀ ਆਰਗੈਨਿਕ ਆ, ਤੇ ਇਹ ਆਪਣਾ ਐਡਰੈਸ ਆ ਗਿਆ। ਆਪਣੇ ਲਵੇ ਕੋਈ ਵੀ ਸਤੌਜ, ਪਿੰਡ ਮੇਰਾ ਸਤੌਜ ਆ, ਕੋਈ ਪਿੰਡ ਆ ਸਕਦਾ। ਨੰਬਰ ਆਪਣਾ 9815723891, ਕੋਈ ਵੀ ਵੀਰੇ ਆਪਣੇ ਨਾਲ ਕਨੈਕਟ ਕਰ ਸਕਦਾ। ਬਹੁਤ ਵਧੀਆ ਪ੍ਰੋਡਕਟ ਹੁੰਦੇ ਨੇ ਜੀ ਆਪਣੇ ਲਵੇ, ਗਰੰਟੀਦਾਰ ਜ਼ਿੰਮੇਵਾਰੀ ਨਾਲ ਬਾਈ, ਬਹੁਤ ਵਧੀਆ। ਆਪਣੀ ਸੀਐਮ ਮਾਨ ਸਾਹਿਬ ਨੇ ਵੀ ਆਪਣੀ ਵੀਡੀਓ ਪਾਈ ਹੋਈ ਹੈ ਜੀ, ਬਹੁਤ ਵਧੀਆ ਮੰਨਿਆ ਉਹਨਾਂ ਨੇ ਵੀ, ਵਧੀਆ ਕੰਮ ਕਰ ਰਹੇ ਹੋ। ਧੰਨਵਾਦ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਤੇ ਜਿਵੇਂ ਬਾਈ ਹੁਣਾਂ ਨੇ ਸਾਰੀ ਜਾਣਕਾਰੀ ਆਪਾਂ ਨੂੰ ਦਿੱਤੀ ਹੈ, ਇਹਨਾਂ ਕੋਲ ਤੇਲ ਹੁੰਦੇ ਨੇ ਸਾਰੇ ਹਨਾ, ਐਵੇਂ ਸਾਰੀਆਂ ਸਟਾਲਾਂ ਇੱਥੇ ਲੈ ਕੇ ਜਿਹੜੇ ਉਹ ਪਹੁੰਚੇ ਹੋਏ ਨੇਗੇ। ਤੇ ਇੱਧਰ ਜਿਵੇਂ ਕੁਛ ਆਹ ਅਚਾਰ ਜਿਹੜੇ ਆ ਗਏ। ਹੋਰ ਬਾਈ ਕੀ ਹਾਲ ਚਾਲ ਨੇ ਜੀ? ਕਿਹੜੇ ਕਿਹੜੇ ਪ੍ਰੋਡਕਟ ਲੈ ਕੇ ਆਏ ਆ ਜੀ ਅੱਜ ਆਪਾਂ?
ਆਪਣੇ ਕੋਲੇ ਵੀਰੇ ਅਚਾਰ ਨੇ ਤੇ ਮਸਾਲੇ ਨੇਗੇ। ਅਚਾਰ ਵੀ ਆਪਣੇ ਲਵੇ ਵੱਖਰੇ ਨੇ, ਜਿਵੇਂ ਗੁੜ 'ਚ ਤਿਆਰ ਕਰਿਆ ਹੋਇਆ ਲਸਣ ਦਾ ਅਚਾਰ ਆਪਣੇ ਲਵੇ, ਇਹਨੂੰ ਖਾਣ ਤੋਂ ਬਾਅਦ ਸਮੈਲ ਨਹੀਂ ਆਉਂਦੀ ਬਿਲਕੁਲ ਵੀ।
ਹਾਂਜੀ, ਠੀਕ ਹੈ ਜੀ।
ਤੇ ਦੂਸਰਾ ਆਪਣੇ ਲਵੇ ਹੈਗਾ ਕੱਚੀ ਹਲਦੀ ਦਾ ਅਚਾਰ, ਜਿਹੜਾ ਇੱਕ ਤਰ੍ਹਾਂ ਦਾ ਫੈਮਿਲੀ ਡਾਕਟਰ ਮੰਨਿਆ ਜਾਂਦਾ ਹੈਗਾ। ਤੁੱਕਿਆਂ ਦਾ ਅਚਾਰ ਜੋ ਅੱਜ ਕੱਲ੍ਹ ਮਿਲਦਾ ਨਹੀਂ ਹੈਗਾ, ਸਰ੍ਹੋਂ ਦੇ ਤੇਲ ਦੇ ਵਿੱਚ ਤਿਆਰ ਕਰਿਆ ਹੋਇਆ ਇਹ ਅਚਾਰ ਨੇ ਵੀਰੇ ਆਪਣੇ ਕੋਲ। ਹਾਂਜੀ, ਤੇ ਮਸਾਲੇ ਨੇ ਪਰੌਂਠਾ ਮਸਾਲਾ ਤੇ ਗਰਮ ਮਸਾਲਾ। ਹਾਂਜੀ।
ਚੱਲਦੇ ਹਾਂ ਜੀ ਅੱਗੇ, ਆਪਾਂ ਦਿਖਾਉਂਦੇ ਹਾਂ ਕਿਸਾਨ ਮੇਲਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਇਕੱਠ ਹੋ ਗਿਆ ਕਿਸਾਨ ਮੇਲੇ ਦੇ ਵਿੱਚ ਤੇ ਬਹੁਤ ਰੌਣਕ ਜਿਹੜੀ ਲੱਗੀ, ਬਹੁਤ ਕਿਸਾਨ ਭਰਾ ਜਿਹੜੇ ਪਹੁੰਚ ਗਏ। ਤੇ ਆਹ ਸਾਈਡ ਜਿਵੇਂ ਸਟਾਲ ਆ, ਕੁਝ ਘਰਾਂ ਦੀ ਵਰਤੋਂ ਵਾਲਾ ਇਹਨਾਂ ਕੋਲ ਸਮਾਨ ਹੈ ਹਨਾ, ਕੁਝ ਜਿਵੇਂ ਆਹ ਡੈਰੀ ਫਾਰਮਿੰਗ ਵਾਲੀਆਂ, ਜਿਵੇਂ ਆਹ ਢੋਲੀਆਂ ਹੋ ਗਈਆਂ ਦੁੱਧ ਵਾਲੀਆਂ, ਐਵੇਂ ਦਾ ਸਾਰਾ ਸਮਾਨ ਹੈ ਇਹਨਾਂ ਦੀ ਸਟਾਲ ਦੇ ਉੱਪਰ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਇੱਧਰ ਜਿਵੇਂ ਮਹਿੰਦਰਾ ਟਰੈਕਟਰ ਵਾਲਿਆਂ ਦੀ ਸਟਾਲ ਹੈ। ਮਹਿੰਦਰਾ ਟਰੈਕਟਰ ਵਾਲੇ ਪਹੁੰਚੇ ਹੋਏ ਨੇ ਇੱਥੇ ਆਪਦੇ ਜਿਹੜੇ ਟਰੈਕਟਰ ਲੈ ਕੇ। ਸਾਰੀਆਂ ਕੰਪਨੀਆਂ ਇਸੇ ਤਰ੍ਹਾਂ ਇੱਥੇ ਪਹੁੰਚੀਆਂ ਹੋਈਆਂ ਨੇ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਹੀ ਹੈ। ਸਾਰੇ ਆਪਦੇ ਟਰੈਕਟਰਾਂ ਦੇ ਅਲੱਗ-ਅਲੱਗ ਮਾਡਲ, ਜਿਵੇਂ ਆਹ 585 ਹੈ ਮਹਿੰਦਰਾ ਵਾਲਿਆਂ ਦਾ। ਤੇ ਅਗਲੇ ਵਾਲੇ ਪਾਸੇ ਦੇਖਦੇ ਹਾਂ ਆਪਾਂ ਜਾ ਕੇ, ਤੇ ਇੱਧਰ ਇੱਕ ਹੋਰ ਮਾਡਲ ਇਹਨਾਂ ਦਾ ਜਿਹੜਾ ਖੜਾ ਹੈ, ਮਹਿੰਦਰਾ ਅਰਜਨ ਆ ਗਿਆ। ਤੇ ਇਸੇ ਤਰ੍ਹਾਂ ਸਾਰੇ ਮਾਡਲ ਇਹ ਆਪਦੇ ਇੱਥੇ ਲੈ ਕੇ ਆਏ ਨੇ, ਕੰਪਨੀਆਂ ਇੱਥੇ ਲੈ ਕੇ ਪਹੁੰਚੀਆਂ ਨੇਗੀਆਂ ਟਰੈਕਟਰ ਵਾਲੀਆਂ। ਤੇ ਆਹ ਆ ਗਿਆ ਜੀ ਇਹਨਾਂ ਦਾ ਜਿਵੇਂ 755 DI Mahindra ਵਾਲਿਆਂ ਦਾ 755 DI ਵੀ ਆਪਦਾ ਇਹ ਲੈ ਕੇ ਇੱਥੇ ਜਿਹੜੇ ਪਹੁੰਚੇ ਨੇਗੇ। ਤੇ ਇਸੇ ਤਰ੍ਹਾਂ ਪੰਜਾਬ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੇ ਇੰਪਲੀਮੈਂਟਸ ਬਣਾਉਂਦੀਆਂ ਨੇ, ਉਹ ਇੱਥੇ ਕੰਪਨੀਆਂ ਪਹੁੰਚੀਆਂ ਹੋਈਆਂ ਨੇਗੀਆਂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਇੱਧਰ ਕੁਝ ਹੋਰ ਸਟਾਲਾਂ ਨੇਗੀਆਂ, ਜਿਵੇਂ ਆਹ ਡੈਰੀ ਫਾਰਮਿੰਗ ਦੇ ਨਾਲ ਸੰਬੰਧਿਤ ਸਟਾਲਾਂ ਜਿਹੜੀਆਂ ਆ ਗਈਆਂ ਹਨਾ, ਜਿਹੜੇ ਦੁੱਧ ਵਧਾਉਣ ਵਾਲੇ ਪ੍ਰੋਡਕਟ ਨੇ, ਡੈਰੀ ਫਾਰਮਿੰਗ ਦੇ ਨਾਲ ਰਿਲੇਟਡ ਸਾਰੀਆਂ ਦਵਾਈਆਂ ਉਹ ਇਹਨਾਂ ਦੀ ਸਟਾਲ ਦੇ ਉੱਪਰੋਂ ਜਿਹੜੀਆਂ ਉਹ ਮਿਲਦੀਆਂ ਨੇਗੀਆਂ। ਤੇ ਇੱਧਰ ਕੁਝ ਹੋਰ ਜਿਵੇਂ ਆਹ ਖਾਦ ਵਾਲੀਆਂ ਸਟਾਲਾਂ ਆ ਗਈਆਂ ਸਾਰੀਆਂ। ਆਪਾਂ ਇੱਕ ਸਟਾਲ ਤੇ ਪਹੁੰਚੇ, ਇਹਨਾਂ ਕੋਲ ਮੁਰਗੀ ਕੰਪੋਸਟ ਹੈ, ਸਾਰੀ ਜਾਣਕਾਰੀ ਦੇਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਦਿਓ ਇਨਫੋਰਮੇਸ਼ਨ ਸਾਰੀ।
ਸਰ, ਅਸੀਂ ਮੁਰਗੀ ਕੰਪੋਸਟ ਬਣਾਉਂਦੇ ਹਾਂ। ਸਾਡਾ ਪੋਲਟਰੀ ਫਾਰਮ ਹੈ ਨਾਭੇ। ਉਹ ਸਾਰਾ ਸਾਡਾ ਪਲਾਂਟ ਸਰ ਆਟੋਮੈਟਿਕ ਹੈ। ਜਰਮਨੀ ਬਿਗ ਡਚਮੈਨ ਕੰਪਨੀ ਹੈ, ਉੱਥੋਂ ਅਸੀਂ ਉਹ ਮੰਗਵਾਇਆ ਹੋਇਆ। ਸਾਡੇ ਕੋਲ ਰੋਜ਼ 60 ਟਨ ਬਿੱਠ ਆਉਂਦੀ ਹੈ। ਅਸੀਂ ਉਹ ਰੋਜ਼ ਦੀ ਰੋਜ਼ ਸਰ ਸ਼ੈੱਡਾਂ ਚੋਂ ਬਾਹਰ ਕੱਢਦੇ ਹਾਂ ਤੇ ਉਹਨੂੰ ਅਸੀਂ ਪ੍ਰੋਸੈਸ ਕਰਦੇ ਹਾਂ ਇੱਕ ਮਸ਼ੀਨ ਨਾਲ, ਕੰਪੋਸਟਿੰਗ ਮਸ਼ੀਨ ਨਾਲ, ਜਿਹੜੀ ਕਿ ਜਾਪਾਨ ਦੀ ਕੰਪਨੀ ਹੈ, ਕੋਸ਼ਨ ਇੰਜੀਨੀਅਰਿੰਗ ਕੰਪਨੀ। ਉਹਨਾਂ ਨੇ ਮਸ਼ੀਨ ਬਣਾਈ ਹੈ। ਭਾਰਤ 'ਚ ਇਹ ਮਸ਼ੀਨ ਪਹਿਲੀ ਵਾਰ ਹੀ ਆਈ ਹੈ ਸਰ, ਤੇ ਪਹਿਲੀ ਵਾਰ ਹੀ ਇਹ ਪ੍ਰੋਡਕਟ ਤਿਆਰ ਹੋ ਰਿਹਾ ਭਾਰਤ 'ਚ। ਇਹ 60 ਟਨ ਸਾਡੇ ਕੋਲ ਬਿੱਠ ਆਉਂਦੀ ਹੈ। ਉਹਦੀ ਪਹਿਲਾਂ ਸੋਲਰਾਈਜੇਸ਼ਨ ਹੁੰਦੀ ਹੈ, ਟਿਲਿੰਗ ਹੁੰਦੀ ਹੈ, ਪ੍ਰੀ ਕੰਪੋਸਟਿੰਗ ਹੁੰਦੀ ਹੈ ਤੇ ਕੰਪੋਸਟਿੰਗ ਹੁੰਦੀ ਹੈ। ਪ੍ਰੀ ਕੰਪੋਸਟਿੰਗ ਦਾ ਪ੍ਰੋਸੈਸ ਕੀ ਹੁੰਦਾ ਹੈ? ਇਹਦੀ ਅਸੀਂ ਢੇਰੀ ਲਗਾਉਂਦੇ ਹਾਂ। ਉਹਦੇ ਨਾਲ ਕੀ ਹੁੰਦਾ ਹੈ? ਇਹ 'ਚ ਨਾ ਟੈਂਪਰੇਚਰ ਇਹਦਾ ਰਾਈਜ਼ ਕਰ ਦਿੰਦਾ ਹੈ 75 ਡਿਗਰੀ ਤੱਕ, ਜੇ ਜੀਵਾਣੂ, ਕੀਟਾਣੂ ਹੋਰ ਉਹ ਸਾਰੇ ਖਤਮ ਹੋ ਜਾਂਦੇ ਨੇ। ਉਹ ਤੋਂ ਬਾਅਦ ਕੰਪੋਸਟਿੰਗ ਦਾ ਪ੍ਰੋਸੈਸ ਹੁੰਦਾ ਹੈ, ਜਿਹ 'ਚ ਅਸੀਂ ਮਾਈਕਰੋਬਸ ਐਡ ਕਰਦੇ ਹਾਂ, ਜਿਹੜੇ ਕਿ ਇਹ ਬਿੱਠ ਨੂੰ ਬ੍ਰੇਕ ਡਾਊਨ ਕਰਦੇ ਨੇ ਤੇ ਇਹਦੇ ਜਿਹੜੇ ਵੀ ਨਿਊਟਰੀਐਂਟਸ ਹੈ ਉਹਨਾਂ ਨੂੰ ਅਵੇਲੇਬਲ ਫਾਰਮ 'ਚ ਕਨਵਰਟ ਕਰਦੇ ਨੇ, ਤੇ ਇਹ 'ਚੋਂ ਐਕਸੈਸ ਅਮੋਨੀਆ, ਮੀਥੇਨ, ਉਹ ਸਾਰਾ ਕੁਝ <clears throat> ਬਾਹਰ ਨਿਕਲ ਜਾਂਦਾ ਹੈ। ਇਸ ਤਰ੍ਹਾਂ ਨਾਲ ਮੁਰਗੀ ਕੰਪੋਸਟ ਤਿਆਰ ਹੁੰਦੀ ਹੈ ਸਰ। ਇਹ ਹਰ ਕਿਸਮ ਦੀ ਫਸਲ ਲਈ, ਫਲਾਂ ਲਈ, ਸਬਜ਼ੀਆਂ ਲਈ, ਫੁੱਲਾਂ ਲਈ, ਜਿਹ 'ਚ ਮਰਜ਼ੀ ਪਾ ਸਕਦੇ ਹੋ।
ਇਹਦੀ ਕੀਮਤ ਕੀ ਹੈ ਜੀ, ਮਤਲਬ ਪੈਕਟਾਂ, ਇੱਕ ਪੈਕਟ ਦੀ?
ਸਰ, ਸਾਡੇ ਕੋਲ 1 ਕਿਲੋ ਤੇ 2 ਕਿਲੋ ਦਾ ਪੈਕੇਟ ਹੈ। ਅੱਜ ਮੇਲੇ ਤੇ ਇਹਦੀ ਕਾਸਟ 1 ਕਿਲੋ ਦੀ 30 ਰੁਪਏ ਤੇ 2 ਕਿਲੋ ਦੀ 50 ਰੁਪਏ ਹੈ ਜੀ।
ਵਿੱਚ ਅੱਗੇ ਚੱਲਦੇ ਆਂਗੇ, ਅੱਗੇੋਂ ਆਪਾਂ ਤੁਹਾਨੂੰ ਮੇਲਾ ਦਿਖਾਉਣੇ ਆ। ਇੱਧਰ ਜਿਵੇਂ ਆਹ ਅਮੂਲ ਵਾਲਿਆਂ ਦੀ ਸਟਾਲ ਆ ਗਈ ਹੈ ਨਾ, ਇਹ ਵੀ ਆਪਦੇ ਕੁਝ ਪ੍ਰੋਡਕਟ ਜਿਹੜੇ ਇੱਥੇ ਲੈ ਕੇ ਆਏ ਹੋਏ ਨੇ, ਜਿਹੜੇ ਜਿਹੜੇ ਪ੍ਰੋਡਕਟ ਇਹ ਅਮੂਲ ਵਾਲੇ ਬਣਾਉਂਦੇ ਨੇ। ਜਿਵੇਂ ਇਹਨਾਂ ਦੇ ਇੱਥੇ ਚੌਲ ਵੀ ਜਿਹੜੇ ਪਏ ਨੇ, ਕੁਝ ਇੱਧਰ ਹੋਰ ਪ੍ਰੋਡਕਟ ਹੈਗੇ ਨੇ ਅਮੂਲ ਵਾਲਿਆਂ ਦੇ, ਜਿਹੜੇ ਜਿਹੜੇ ਅਮੂਲ ਵਾਲਿਆਂ ਵੱਲੋਂ ਬਣਾਏ ਜਾਂਦੇ ਨੇ। ਜਿਵੇਂ ਇਹਨਾਂ ਦੀ ਆਹ ਮਿੱਠੀ ਲੱਸੀ ਹੋ ਗਈ, ਕੁਛ ਆਹ ਇਹਨਾਂ ਦੇ ਕੇਕ ਹੋ ਗਏ, ਐਵੇਂ ਸਾਰੇ ਪ੍ਰੋਡਕਟ ਇਹ ਆਪਦੇ ਲੈ ਕੇ ਪਹੁੰਚੇ ਹੋਏ ਨੇ। ਇੱਧਰ ਜਿਵੇਂ ਆ ਜੌਂਡੀਅਰ ਵਾਲੇ ਆ ਗਏ, ਜੌਂਡੀਅਰ ਵਾਲਿਆਂ ਨੇ ਆਪਦੀ ਸਟਾਲ ਇੱਥੇ ਲਾਈ ਹੋਈ ਹੈ। ਇੱਥੇ ਆਪਦੇ ਇਹ ਟਰੈਕਟਰ ਲੈ ਕੇ ਪਹੁੰਚੇ ਹੋਏ ਨੇ, ਜਿਵੇਂ ਜੌਂਡੀਅਰ 5210 ਆ ਗਿਆ। ਸਾਰੇ ਮਾਡਲ ਇਹ ਲੈ ਕੇ ਆਏ ਨੇ ਆਪਦੇ ਇਹ ਜੌਂਡੀਅਰ 5210। ਤੇ ਅੱਗੇ ਦੇਖਦੇ ਹਾਂ ਆਪਾਂ ਜਾ ਕੇ, ਸਾਰੇ ਮਾਡਲ ਇਹਨਾਂ ਨੇ ਆਪਦੇ ਇੱਥੇ ਲਿਆਂਦੇ ਹੋਏ ਨੇ, ਜਿਵੇਂ ਜੌਂਡੀਅਰ 5050 ਆ ਗਿਆ ਆਹ 5050 ਡੀ। ਬਾਕੀ ਸਾਰੇ ਕਿਸਾਨ ਭਰਾ ਜਿਹੜੀ ਉਹ ਜਾਣਕਾਰੀ ਜਿਹੜੀ ਉਹ ਲੈ ਰਹੇ ਨੇਗੇ ਟਰੈਕਟਰਾਂ ਬਾਰੇ, ਸਾਰੇ ਮਾਡਲ ਇਹ ਆਪਦੇ ਇੱਥੇ ਲੈ ਕੇ ਪਹੁੰਚੇ ਨੇ। ਆ ਇਹਨਾਂ ਦਾ ਆ ਗਿਆ ਜਿਵੇਂ 5075 ਜੌਂਡੀਅਰ ਵਾਲਿਆਂ ਦਾ। ਐਵੇਂ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬ ਦੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਆ ਇਹਨਾਂ ਦਾ 5075 ਈ ਆ ਗਿਆ ਜੌਂਡੀਅਰ ਦਾ। ਸਾਰੇ ਮਾਡਲ ਜਿਵੇਂ ਆਪਾਂ ਤੁਹਾਨੂੰ ਕੁਝ ਹੋਰ ਦਿਖਾਏ ਨੇਗੇ। ਤੇ ਅੱਗੇ ਚੱਲਦੇ ਆਂਗੇ, ਅੱਗੇੋਂ ਆਪਾਂ ਹੋਰ ਤੁਹਾਨੂੰ ਦਿਖਾਉਣੇ ਆਂਗੇ, ਜਾਣਕਾਰੀ ਜਿਹੜੀ ਉਹ ਦਿੰਦੇ ਆਂਗੇ। ਇੱਧਰ ਜਿਵੇਂ ਆਹ ਸੁਪਰ ਸੀਡਰ ਆ ਗਿਆ ਬਲੈਕ ਸਟੈਲਨ ਵਾਲਿਆਂ ਦਾ, ਬਲੈਕ ਸਟੈਲਨ ਵਾਲਿਆਂ ਦਾ ਸੁਪਰ ਸੀਡਰ ਹੈ। ਇਹਨਾਂ ਨੇ ਆਪਦਾ ਸੁਪਰ ਸੀਡਰ ਜਿਹੜਾ ਉਹ ਇੱਥੇ ਲਾਇਆ ਹੋਇਆ ਹੈਗਾ।
ਤੇ ਆਪਾਂ ਪਹੁੰਚੇ ਹਾਂ ਨੈਸ਼ਨਲ ਵਾਲਿਆਂ ਦੀ ਸਟਾਲ ਤੇ, ਤੇ ਇਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਅੱਜ ਆਪਾਂ ਨੈਸ਼ਨਲ ਤੇ ਲੈ ਕੇ ਆਏ ਆ ਜ਼ੀਰੋ ਡਰਿਲ। ਇੱਕ ਜ਼ੀਰੋ ਡਰਿਲ ਹੋ ਗਈ ਤੇ ਇਹ ਹੈਗਾ ਜ਼ੀਰੋ ਡਰਿਲ ਦੇ ਨਾਲ ਪਲਾਂਟਰ ਦੀ ਅਟੈਚਮੈਂਟ।
ਠੀਕ ਹੈ ਜੀ।
ਇਹ ਤੁਸੀਂ ਦੇਖ ਸਕਦੇ ਹੋ, ਜ਼ੀਰੋ ਡਰਿਲ 11 ਟਾਈਨ ਵਾਲੀ ਹੈਗੀ ਹੈ, 11 ਪੋਰੀਆਂ ਵਾਲੀ ਜ਼ੀਰੋ ਡਰਿਲ ਹੈ, ਮਗਰ ਆਪਣੀ ਅਟੈਚਮੈਂਟ ਲੱਗੀ ਹੋਈ ਹੈ।
ਹਾਂਜੀ
ਇਹਦੇ ਅੰਦਰ ਤੁਸੀਂ ਆਲੂ ਤੇ ਗੰਨੇ ਨੂੰ ਛੱਡ ਕੇ ਹਰ ਇੱਕ ਫਸਲ ਨੂੰ ਦੀ ਬਿਜਾਈ ਕਰ ਸਕਦੇ ਹੋ। ਜੇ ਤੁਸੀਂ ਦੇਖੋਗੇ, ਇਹ ਆਪਣੀ ਕਣਕ ਦੀ ਬਿਜਾਈ ਲਈ ਹੋ ਗਿਆ ਤੇ ਪਿੱਛੇ ਬਕਸੇ ਹੈਗੇ ਆ, ਸਰੋਂ ਜਾਂ ਹੋਰ ਕੋਈ ਜਿਹੜੀ ਤੁਸੀਂ ਫਸਲ ਬਰੀਕ ਬੀਜਾਂ ਵਾਲੀ ਫਸਲ ਕਰਨੀ ਹੋਵੇ, ਉਹਦੇ ਲਈ ਆਪਣੇ ਸਪੈਸੀਫਿਕਲੀ ਬਕਸੇ ਲੱਗੇ ਹੁੰਦੇ ਆ।
ਹਾਂਜੀ
ਇੱਕ ਨੈਸ਼ਨਲ ਦੀ ਨਾ ਖਾਸੀਅਤ ਹੈਗੀ ਹੈ, ਜਿੰਨੇ ਵੀ ਆਪਣੇ ਫਰਟੀਲਾਈਜ਼ਰ ਬਾਕਸ ਹੈਗੇ ਆ ਨਾ, ਅੱਜ ਕੱਲ੍ਹ ਦੇਖੋ ਆਪਣੇ ਕੋਲ ਦੋਵੇਂ ਆਪਸ਼ਨਸ ਹਾਲਾਂਕਿ ਹੈਗੀਆਂ।
ਠੀਕ ਹੈ ਜੀ। ਹਾਂਜੀ,
ਜੇ ਤੁਸੀਂ ਉੱਧਰ ਵੱਲੇ ਦੇਖੋਗੇ ਤਾਂ ਆਪਣੇ ਪਿਸਤੌਲਾਂ ਲੱਗੀਆਂ ਜ਼ੀਰੋ ਡਰਿਲ ਦੇ, ਤੇ ਇੱਧਰ ਵੱਲੇ ਦੇਖੋਗੇ ਤਾਂ ਆਪਣੇ ਇੱਕ ਸ਼ਾਫਟ ਲੱਗੀ ਹੋਈ ਹੈ। ਇਹ ਸ਼ਾਫਟ ਦਾ ਆਪਾਂ ਨੂੰ ਕੀ ਫਾਇਦਾ ਮਿਲਦਾ ਹੈ? ਚਾਹੇ ਆਪਾਂ ਜਿਹੜੀ ਖਾਦ ਪਾਉਂਦੇ ਆ, ਜਿਹੜੇ ਉਹਦੇ ਅੰਦਰ ਡਲੇ ਵੀ ਬਣੇ ਹੁੰਦੇ ਆ ਨਾ, ਇਹ ਆਪਾਂ ਨੂੰ ਡਲੇ ਬੋਰ ਬੋਰ ਕੇ ਨਾ ਖਾਦ ਆਟੋਮੈਟਿਕਲੀ ਨੀਚੇ ਗਿਰਦੀ ਰਹਿੰਦੀ ਹੈ ਕੁੱਪੀਆਂ ਦੇ ਵਿੱਚ।
ਠੀਕ ਹੈ ਜੀ।
ਤੇ ਇਹਦਾ ਇੱਕ ਸਭ ਤੋਂ ਵੱਡਾ ਕਿਸਾਨ ਭਰਾਵਾਂ ਨੂੰ ਫਾਇਦਾ ਇਹ ਰਹਿੰਦਾ ਹੈ ਕਿ ਕੱਲ੍ਹ ਨੂੰ ਜੇ ਉਹ ਖੇਤੀ ਕਰਕੇ ਆਏ ਹੈ ਤੇ ਬਾਅਦ ਵਿੱਚ ਭੁੱਲ ਜਾਂਦੇ ਹੈ ਸਾਫ਼ ਕਰਨਾ, ਪਿਸਤੌਲ ਤਾਂ ਜਾਮ ਹੋ ਜਾਂਦੀ ਹੈ, ਫਿਰ ਬਾਅਦ ਵਿੱਚ ਤਾਂ ਸਾਰੀ ਦੀ ਸਾਰੀ ਸ਼ਾਫਟ ਬਦਲਵਾਉਣੀ ਪੈਂਦੀ ਹੈ, ਬੜੀ ਦਿੱਕਤਾਂ ਵੱਲੋਂ ਜਾਣਾ ਪੈਂਦਾ। ਪਰ ਇਹਦੇ ਅੰਦਰ ਤੁਹਾਨੂੰ ਉਹ ਕੋਈ ਦਿੱਕਤ ਨਹੀਂ ਆਉਂਦੀ, ਇਹ ਸਾਲੋਂ ਸਾਲ ਐਵੇਂ ਹੀ ਚੱਲਣੀ ਹੈ। ਇਹਦੇ ਅੰਦਰ ਨਾ ਕੋਈ ਤੁਹਾਨੂੰ ਅੱਜ ਦਿੱਕਤ ਪਰੇਸ਼ਾਨੀ ਆਉਣੀ, ਨਾ ਕੋਈ 5-10 ਸਾਲਾਂ ਬਾਅਦ ਦਿੱਕਤ ਪਰੇਸ਼ਾਨੀ ਆਉਣੀ।
ਠੀਕ ਹੈ ਜੀ।
ਤੇ ਇਹਦੇ ਅੰਦਰ ਆਪਣੇ ਐਂਗਲ ਲੱਗੇ ਹੁੰਦੇ ਆ, ਜਿਨ੍ਹਾਂ ਨਾਲ ਕੀ ਹੁੰਦਾ ਕਿ ਸਾਈਡਾਂ ਤੇ ਖਾਦ ਆਪਣੀ ਕਿਤੇ ਖੜਦੀ ਨਹੀਂ, ਕਿਤੇ ਜੰਮਦੀ ਨਹੀਂ।
ਹਾਂਜੀ,
ਬਾਕੀ ਨੈਸ਼ਨਲ ਆਪਦੇ ਵਿੱਚ ਇੱਕ ਬ੍ਰਾਂਡ ਹੈਗੀ ਹੈ, ਜਿਨ੍ਹਾਂ ਨੇ ਪੂਰੇ ਭਾਰਤ ਦੇ ਅੰਦਰ ਸਭ ਤੋਂ ਪਹਿਲੀ ਜ਼ੀਰੋ ਡਰਿਲ ਬਣਾਈ ਸੀ।
ਠੀਕ ਹੈ ਜੀ।
ਤਾਂ ਕਿਸਾਨ ਭਰਾਵਾਂ ਨਾਲ ਆਪਣੇ ਪਹਿਲੇ ਵੀ ਅੱਛੀ ਜਾਣਕਾਰੀ ਹੈਗੀ ਹੈ ਕਿ ਨੈਸ਼ਨਲ ਬਾਰੇ ਕਿਸਾਨ ਭਰਾਵਾਂ ਨੂੰ, ਚਾਹੇ ਤੁਸੀਂ ਮੇਲੇ ਵਿੱਚ ਦੇਖ ਸਕਦੇ ਹੋ, ਮੇਲੇ ਦੇ ਅੰਦਰ ਵੀ ਆਪਣੀਆਂ ਹੀ ਦੋ ਮਸ਼ੀਨਾਂ ਲੱਗੀਆਂ ਹੋਈਆਂ। KVK ਜਿੰਨੇ ਵੀ ਹੈ ਜਾਂ ਕੋਈ ਵੀ ਸਰਕਾਰੀ ਸੰਸਥਾ ਹੁੰਦੀ ਹੈ, ਉੱਥੇ ਤੁਹਾਨੂੰ ਨੈਸ਼ਨਲ ਦੀਆਂ ਹੀ ਮਸ਼ੀਨਾਂ ਦੇਖਣ ਨੂੰ ਮਿਲਦੀਆਂ, ਕਿਉਂਕਿ ਆਪਣੀ ਪ੍ਰੀਸੀਜ਼ਨ ਜਿਹੜੀ ਵੀ ਬਿਜਾਈ ਹੈਗੀ ਆ, ਉਹਦੀ ਪ੍ਰੀਸੀਜ਼ਨ ਸਭ ਤੋਂ ਬਿਹਤਰੀਨ ਹੈਗੀ ਹੈ।
ਇਹਦਾ ਮੁੱਲ ਕਿੰਨਾ ਹੋਊਗਾ ਜੀ ਆਹ ਵਾਲੀ ਮਸ਼ੀਨ ਦਾ?
ਭਾਜੀ ਫਿਲਹਾਲ ਮੇਲੇ 'ਤੇ ਆਏ ਹਾਂ ਆਪਾਂ, ਤਾਂ ਮੇਲੇ ਦੇ ਆਪਾਂ ਨੂੰ ਕੁਛ ਨਾ ਕੁਛ ਗਿਫਟ ਵੀ ਮਿਲਣਾ ਚਾਹੀਦਾ ਹੈ।
ਹਾਂਜੀ,
ਤਾਂ ਕਰਕੇ ਜਿਹੜਾ ਹੈਗਾ ਇਹਦਾ ਵੈਸੇ ਤਾਂ ਪ੍ਰਾਈਸ ਹੈਗਾ 1,20,000 ਹੈ, ਪਰ ਮੇਲੇ 'ਤੇ ਆਪਾਂ 5,000 ਦੀ ਨਾਲ ਛੂਟ ਦੇ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਫਰ ਜਿਹੜਾ ਹੈਗਾ ਇਹ 30 ਤਰੀਕ ਤੱਕ ਹੀ ਹੈਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਕਿਸਾਨ ਭਰਾ ਨੂੰ ਜੇ ਚਾਹੀਦੀ ਹੋਏਗੀ ਤਾਂ MRP 'ਤੇ ਹੀ ਚੀਜ਼ਾਂ ਮਿਲਣਗੀਆਂ, ਪਰ ਫਿਲਹਾਲ ਦੀ ਘੜੀ 30 ਤਰੀਕ ਤੱਕ ਤੁਸੀਂ ਇਹਦਾ ਪੂਰਾ ਫਾਇਦਾ ਲੈ ਸਕਦੇ ਹੋ। ਆਪਣੇ ਅੱਜ ਪਟਿਆਲੇ ਮੇਲੇ 'ਤੇ ਆਏ ਆ ਤੇ ਬਾਸਿਓ ਆਪਣੇ ਡੀਲਰ ਹੈਗੇ ਆ ਜ਼ਿਮੀਂਦਾਰਾ ਐਗਰੋ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਨੰਬਰ ਦਿੱਤੇ ਹੋਏ ਆ ਤੁਹਾਨੂੰ।
ਤੇ ਬਾਕੀ ਤੁਹਾਡੇ ਸਾਰੇ ਕਿਸਾਨ ਭਰਾਵਾਂ ਨੂੰ ਇਹੀ ਸੁਨੇਹਾ ਹੈ ਕਿ ਆਪਣੇ ਨੈਸ਼ਨਲ ਨਾਲ ਜੁੜ ਕੇ ਤੁਸੀਂ ਆਪਦੀ ਖੇਤੀ ਤੇ ਘੱਟ ਖਰਚਾ ਤੇ ਵੱਧ ਮੁਨਾਫਾ ਲੈ ਸਕਦੇ ਹੋ। ਧੰਨਵਾਦ।
ਜਿਵੇਂ ਆਪਾਂ ਇਧਰੋਂ ਸਾਰੀਆਂ ਸਟਾਲਾਂ ਤੁਹਾਨੂੰ ਦਿਖਾਈਆਂ ਨੇ ਤੇ ਆ ਨੈਸ਼ਨਲ ਵਾਲਿਆਂ ਦੀ ਸਟਾਲ ਦਿਖਾਈ ਹੈ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੱਤੀ ਹੈ। ਤੇ ਇੱਧਰ ਸ਼ਕਤੀਮਾਨ ਵਾਲਿਆਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਇਹਨਾਂ ਦਾ ਸਪਰੇਅ ਵਾਲਾ ਸ਼ਕਤੀਮਾਨ ਵਾਲਿਆਂ ਦਾ, ਤੇ ਸਪਰੇਅ ਵਾਲਾ ਆਪਦਾ ਇੱਥੇ ਲੈ ਕੇ ਪਹੁੰਚੇ ਹੋਏ ਨੇ। ਬਾਈ ਕਿੰਨਾ ਮੁੱਲ ਹੈ ਇਹਦਾ? 15.5। ਠੀਕ ਹੈ। ਕੋਈ ਸਬਸਿਡੀ ਵਗੈਰਾ ਵੀ ਆ? ਸਬਸਿਡੀ ਵੀ ਕਿੰਨੀ ਹੈ ਜੀ? 4 ਲੱਖ। ਠੀਕ ਹੈ, ਠੀਕ ਹੈ। ਬਾਈ ਹੁਣੀ ਕਹਿੰਦੇ ਵੀ 4 ਲੱਖ ਸਬਸਿਡੀ ਹੈ ਇਹਦੇ ਉੱਪਰ ਤੇ 15.5 ਲੱਖ ਇਹਦਾ ਮੁੱਲ ਹੈ। ਆਪਾਂ ਹੋਰ ਸਟਾਲਾਂ ਦੇਖਦੇ ਹਾਂ। ਇੱਧਰ ਕੁਝ ਹੋਰ ਘਰਾਂ ਦੀ ਵਰਤੋਂ ਵਾਲਾ ਜਿਹੜਾ ਸਮਾਨ ਆ ਗਿਆ, ਉਹ ਸਟਾਲ ਲੱਗੀ ਹੋਈ ਹੈ ਇੱਥੇ, ਜਿਹੜਾ ਸਬਜ਼ੀਆਂ ਕੱਟਣ ਨੂੰ ਹੋ ਗਿਆ ਜਿਵੇਂ ਹਨਾ, ਤੇ ਐਵੇਂ ਦੀਆਂ ਮਸ਼ੀਨਾਂ ਇਹ ਲੈ ਕੇ ਪਹੁੰਚੇ ਹੋਏ ਨੇ। ਐਵੇਂ ਦੀਆਂ ਸਾਰੀਆਂ ਮਸ਼ੀਨਾਂ ਨੇ ਇੱਥੇ ਕਟਿੰਗ ਵਾਲੀਆਂ, ਸਬਜ਼ੀਆਂ ਕੱਟ ਕੱਟ ਕੇ ਦਿਖਾਉਂਦੇ ਨੇਗੇ ਇੱਥੇ। ਇੱਕੋ ਮਸ਼ੀਨ ਨਾਲ ਤੁਸੀਂ ਕਟਿੰਗ ਜਿਹੜੀ ਕਰ ਸਕਦੇ ਹੋ ਇੱਥੋਂ, ਐਵੇਂ ਦੀਆਂ ਮਸ਼ੀਨਾਂ ਵੀ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਇੱਧਰ ਵੀ ਉਸੇ ਤਰ੍ਹਾਂ ਦੀਆਂ ਕੁਝ ਮਸ਼ੀਨਾਂ, ਜਿਵੇਂ ਆਹ ਜੂਸ ਕੱਢਣ ਵਾਲੀ ਹੋ ਗਈ ਹੈ ਨਾ, ਐਵੇਂ ਦੀਆਂ ਸਾਰੀਆਂ ਮਸ਼ੀਨਾਂ ਨੇਗੀਆਂ ਇਹਨਾਂ ਕੋਲ। ਤੇ ਐਵੇਂ ਦੇ ਬਹੁਤ ਸਾਰੇ ਪ੍ਰੋਡਕਟ ਜਿਹੜੇ ਰਸੋਈ ਦੇ ਵਿੱਚ ਵਰਤੋਂ ਚ ਆਉਂਦੇ ਨੇ, ਉਹ ਇੱਥੇ ਲੈ ਕੇ ਜਿਹੜੇ ਉਹ ਪਹੁੰਚੇ ਹੋਏ ਨੇ। ਆ ਜਿਵੇਂ ਕੱਟ ਕੇ ਦਿਖਾ ਰਹੇ ਨੇ। ਇਹ ਕਿੰਨੇ ਦੀ ਹੈ ਜੀ ਇਹ ਮਸ਼ੀਨ? 150 ਦੀ। ਆ 150 ਰੁਪਿਆਂ ਦੀ ਇਹ ਮਸ਼ੀਨ, ਕੱਟ ਸਕਦੇ ਹੋ ਜਿਵੇਂ ਭਿੰਡੀਆਂ ਕੱਟ ਕੇ ਦਿਖਾਈਆਂ ਨੇ। ਕੁਛ ਇੱਧਰ ਵੀ ਬਾਈ ਹੋਣੀ ਕੱਟ ਕੇ ਜਿਹੜੀ ਦਿਖਾ ਰਹੇ ਨੇ ਤੇ ਜਾਣਕਾਰੀ ਸਾਰੀ ਇਹ ਲੈ ਰਹੇ ਨੇਗੇ ਕਿਸਾਨ ਆਪਣੇ। ਤੇ ਐਵੇਂ ਸਾਰੀਆਂ ਬਹੁਤ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਆਹ ਸਾਈਡ ਜਿਵੇਂ ਕੁਛ ਸਟਾਲਾਂ ਆ ਗਈਆਂ, ਇਹਨਾਂ ਕੋਲ ਸਮਾਨ ਆ ਜਿਵੇਂ ਆਪਣਾ ਅਚਾਰ ਹੋ ਗਿਆ ਹਨਾ, ਸ਼ਹਿਦ ਹੋ ਗਿਆ, ਐਵੇਂ ਦੀਆਂ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਅਚਾਰ ਇੱਥੇ ਇਹਨਾਂ ਨੇ ਉਹ ਲਿਆਂਦੇ ਹੋਏ ਨੇ ਆਪਦੇ, ਮਿਰਚਾਂ ਦਾ ਅਚਾਰ ਹੋ ਗਿਆ ਜਿਵੇਂ। ਤੇ ਇੱਧਰ ਨਾਲ ਇਹ ਗੁੜ ਉਹ ਲੈ ਕੇ ਪਹੁੰਚੇ ਹੋਏ ਨੇ ਪਿੰਨੀਆਂ ਬਣਾ ਕੇ, ਤੇ ਇਹ ਵੀ ਇੱਥੇ ਸਟਾਲ ਜਿਹੜੀ ਉਹ ਲੱਗੀ ਹੋਈ ਹੈ। ਤੇ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਇਹਨਾਂ ਨੇ ਗੁੜ ਤੋਂ ਜਿਹੜੇ ਉਹ ਤਿਆਰ ਕੀਤੇ ਹੋਏ ਨੇ ਤੇ ਕਿਸਾਨ ਸਾਰੇ ਉਹ ਦੇਖ ਰਹੇ ਨੇ, ਸਾਰੀ ਜਾਣਕਾਰੀ ਜਿਹੜੀ ਉਹ ਲੈ ਰਹੇ ਨੇ। ਜਿਵੇਂ ਆਹ ਬੜੀਆਂ ਹੋ ਗਈਆਂ ਹਨਾ, ਇਹ ਸਾਰੇ ਇਹ ਆਪ ਪ੍ਰੋਡਕਟ ਜਿਹੜੇ ਉਹ ਤਿਆਰ ਕਰਦੇ ਨੇ। ਜਿਵੇਂ ਆਹ ਸ਼ਹਿਦ ਹੋ ਗਿਆ, ਅਲੱਗ-ਅਲੱਗ ਕਿਸਮਾਂ ਦੇ ਸ਼ਹਿਦ ਵੀ ਇੱਥੋਂ ਤੁਹਾਨੂੰ ਜਿਹੜੇ ਉਹ ਸਟਾਲਾਂ ਦੇ ਉੱਪਰੋਂ ਜਿਹੜੇ ਮਿਲ ਜਾਣਗੇ। ਐਵੇਂ ਸਾਰੇ ਜਿਹੜੇ ਔਰਗੈਨਿਕ ਤਰੀਕੇ ਨਾਲ ਉਹ ਤਿਆਰ ਕਰਦੇ ਨੇ ਹਨਾ, ਉਹ ਇੱਥੇ ਆਪਦੇ ਲੈ ਕੇ ਪਹੁੰਚੇ ਹੋਏ ਨੇ। ਤੇ ਆਹ ਆਪਾਂ ਸ਼ਕਤੀਮਾਨ ਵਾਲਾ ਤੁਹਾਨੂੰ ਦਿਖਾਇਆ ਸੀ, ਇਹਨਾਂ ਨੇ ਚਲਾ ਕੇ ਵੀ ਦਿਖਾਤਾ। ਆਹ ਇੱਥੋਂ ਸਪਰੇਅ ਕਿਸ ਤਰ੍ਹਾਂ ਹੁੰਦੀ ਹੈ ਉਹ ਦਿਖਾ ਰਹੇ ਨੇ ਇਹ। ਪਹਿਲਾਂ ਆਪਾਂ ਹੁਣ ਦਿਖਾ ਕੇ ਗਏ ਆ ਨਾ, ਤੁਹਾਨੂੰ ਮੁੱਲ ਦੱਸਿਆ ਸੀ ਇਹਦਾ। ਇਸ ਤਰ੍ਹਾਂ ਇਹ ਜਿਹੜਾ ਚੱਲਦਾ, ਪਾਣੀ ਛੱਡ ਕੇ ਦਿਖਾਇਆ ਇਹਨਾਂ ਨੇ ਵੀ ਕਿਸ ਤਰ੍ਹਾਂ ਇਹ ਸਪਰੇਅ ਕਰਦਾ। ਵੀਡੀਓ 'ਚ ਸ਼ਾਇਦ ਘੱਟ ਆਉਂਦਾ ਹੋਵੇ।
ਕਿੰਨੀ ਕੁ ਕੀਮਤ ਆ?
ਇੱਧਰ ਕੁਝ ਹੋਰ ਗੱਡੀਆਂ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਆ ਜਿਵੇਂ ਟੋਇਟਾ ਵਾਲੇ ਲੈ ਕੇ ਆਏ ਹੋਏ ਨੇ ਆਪਦੀਆਂ ਗੱਡੀਆਂ, ਅਰਬਨ ਕਰੂਜ਼ਰ ਹੋ ਗਈ ਜਿਵੇਂ ਇਹਨਾਂ ਦੀ, ਤੇ ਨਾਲ ਇਹ ਆ ਅਰਬਨ ਕਰੂਜ਼ਰ ਹਾਈਬ੍ਰਿਡ ਹੋ ਗਈ ਹੈ ਨਾ। ਅਲੱਗ-ਅਲੱਗ ਮਾਡਲ ਨੇ ਜਿਹੜੇ ਉਹ ਆਪਦੇ ਇੱਥੇ ਇਹ ਲੈ ਕੇ ਪਹੁੰਚੇ ਹੋਏ ਨੇਗੇ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਕੁਝ ਹੋਰ ਸਟਾਲ ਆਪਾਂ ਜਾ ਕੇ ਸਾਰੀਆਂ ਉਹ ਦੇਖਦੇ ਹਾਂ, ਜਾਣਕਾਰੀ ਜਿਹੜੀ ਉਹ ਲੈਂਦੇ ਆਂਗੇ ਸਟਾਲਾਂ ਬਾਰੇ।
ਇੱਕ ਦਿਨ ਦਾ ਇਹ ਕਿਸਾਨ ਮੇਲਾ ਹੁੰਦਾ, ਜਿਵੇਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਜਾਣਕਾਰੀ ਦਿੱਤੀ ਸੀ, ਤੇ ਅੱਜ 24 ਸਤੰਬਰ ਹੈ, ਇਹ ਹੁਣ ਦੂਜਾ ਭਾਗ ਆ ਵੀਡੀਓ ਦਾ। ਤੇ ਇੱਥੇ ਆਹ ਜਿਵੇਂ ਫੁੱਲਾਂ ਦੇ ਬੀਜ ਹਨ, ਉਹ ਇੱਥੋਂ ਜਿਹੜੇ ਮਿਲਦੇ ਨੇ। ਇਸ ਤਰ੍ਹਾਂ ਸਾਰੀਆਂ ਸਟਾਲਾਂ ਵੀ ਲੱਗੀਆਂ ਹੋਈਆਂ ਨੇ, ਸਾਰੇ ਬੀਜ ਵੀ ਇੱਥੋਂ ਜਿਹੜੇ ਉਹ ਮਿਲਦੇ ਨੇ। ਕੁਛ ਆਹ ਜਿਵੇਂ ਇਹਨਾਂ ਦਾ ਐਲੋਵੇਰਾ ਹੋ ਗਿਆ, ਐਵੇਂ ਦੇ ਪ੍ਰੋਡਕਟ ਆਪਦੇ ਇਹ ਲੈ ਕੇ ਇੱਥੇ ਪਹੁੰਚੇ ਹੋਏ ਨੇ। ਇਹ ਇਹਨਾਂ ਤੋਂ ਜਾਣਕਾਰੀ ਜਿਹੜੀ ਲਵਾਂਗੇ ਵੀ ਕਿਹੜੇ ਕਿਹੜੇ ਪ੍ਰੋਡਕਟ ਇਹਨਾਂ ਕੋਲ ਉਹ ਮਿਲਦੇ ਨੇਗੇ। ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਆਪਣੇ?
ਆਪਣੇ ਬਾਈ ਜੀ ਗੁਲਾਬ ਦਾ ਸ਼ਰਬਤ ਜੀ, ਰੋਜ਼ ਵਾਟਰ, ਆਂਵਲਾ ਜੂਸ, ਐਲੋਵੇਰਾ ਜੂਸ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਤਾਜ਼ੇ ਗੁਲਾਬ ਦੀਆਂ ਪੱਤੀਆਂ ਤੋਂ ਬਣਾਇਆ ਹੋਇਆ, ਇਹ ਡਿਫਰੈਂਟ।
ਅੱਛਾ ਜੀ, ਆਪ ਤਿਆਰ ਕਰਦੇ ਹੋ ਤੁਸੀਂ?
ਹਾਂਜੀ ਹਾਂ, ਸਾਡੀ ਫੁੱਲਾਂ ਦੀ ਖੇਤੀ ਵੀ ਆਪਣੀ ਆ ਤੇ ਆਪ ਹੀ ਅਸੀਂ ਇਹਦਾ ਤਿਆਰ ਕਰਦੇ ਹਾਂ।
ਠੀਕ ਹੈ ਜੀ,
ਤੇ ਸੈਂਸ ਦੀ ਜਗ੍ਹਾ ਤੇ ਅਸੀਂ ਜਿਹੜਾ ਗੁਲਾਬ ਦੀਆਂ ਪੱਤੀਆਂ ਦਾ ਜੂਸ ਆ ਉਹ ਪਾਉਂਦੇ ਹਾਂ।
ਠੀਕ ਹੈ ਜੀ।
ਤੇ ਇਹਨੂੰ ਸਰਦੀਆਂ 'ਚ ਵੀ ਯੂਜ਼ ਕੀਤਾ ਜਾ ਸਕਦਾ। ਨਹੀਂ ਮੋਸਟਲੀ ਤੁਸੀਂ ਸ਼ਰਬਤ ਜੇ ਪਾਓਗੇ ਦੁੱਧ ਫਟ ਜਾਂਦਾ, ਇਹਦੇ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸਾਡੇ ਕਸਟਮਰ ਨੇ ਰਾਊਂਡ ਦਾ ਈਅਰ ਯੂਜ਼ ਕਰਦੇ ਆ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਐਵੇਂ ਦੇ ਸਾਰੇ ਪ੍ਰੋਡਕਟ ਇੱਥੇ ਉਹ ਲੈ ਕੇ ਪਹੁੰਚੇ ਹੋਏ ਨੇ, ਜਿਵੇਂ ਆਹ ਸ਼ਰਬਤ ਦਿਖਾਇਆ ਤੇ ਆਹ ਆਮਲੇ ਦਾ ਸ਼ਰਬਤ ਹੋ ਗਿਆ, ਤੇ ਇਸ ਤਰ੍ਹਾਂ ਬਹੁਤ ਸਾਰੀਆਂ ਸਟਾਲ ਇੱਥੇ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਆਹ ਸਾਈਡ ਆ ਗਿਆ ਜੀ ਆਪਣਾ ਯੂਨੀਵਰਸਿਟੀ ਵਾਲਿਆਂ ਦਾ ਜਿਹੜਾ ਇੱਥੇ ਪੰਡਾਲ ਲੱਗਿਆ ਹੋਇਆ, ਸਟੇਜ ਜਿਹੜੀ ਲੱਗੀ ਹੋਈ ਹੈ, ਸਾਰੇ ਕਿਸਾਨ ਇੱਥੇ ਬੈਠੇ ਨੇਗੇ ਤੇ ਯੂਨੀਵਰਸਿਟੀ ਵਾਲਿਆਂ ਵੱਲੋਂ ਇਹ ਸਟੇਜ ਜਿਹੜੀ ਲਾਈ ਜਾਂਦੀ ਹੁੰਦੀ ਹੈ। ਤੇ ਇੱਧਰ ਨਾਲ ਹੀ ਕੁਛ ਆਹ ਖੇਤੀਬਾੜੀ ਯੂਨੀਵਰਸਿਟੀ ਵਾਲਿਆਂ ਦੀ ਜਿਹੜੀ ਮਸ਼ੀਨਰੀ ਪਈ ਹੈ, ਤੇ ਇਹ ਦਿਖਾ ਦਿੰਦੇ ਆਗੇ ਆਪਾਂ ਤੁਹਾਨੂੰ। ਆਹ ਜਿਵੇਂ ਆ ਗਏ ਜੀ ਇਹਨਾਂ ਦੇ ਉਲਟਾਵੇਂ ਹਲ, ਇਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਉਲਟਾਵੇਂ ਹਲਾਂ ਬਾਰੇ ਵੀ ਇਹ ਕਿੰਨੇ ਹਾਰਸ ਪਾਵਰ ਦਾ ਟਰੈਕਟਰ ਇਹਨੂੰ ਖਿੱਚਦਾ। ਇਹਨੂੰ 50 ਤੋਂ 60 ਹਾਰਸ ਪਾਵਰ ਦਾ ਟਰੈਕਟਰ ਖਿੱਚਦਾ ਤੇ ਸਮਰੱਥਾ ਵੀ ਇਹਦੀ ਲਿਖੀ ਹੋਈ ਹੈ ਥੱਲੇ ਵੀ ਇੱਕ ਘੰਟੇ ਵਿੱਚ ਇਹਦੀ ਕਿੰਨੀ ਕੰਮ ਕਰਨ ਦੀ ਸਮਰੱਥਾ ਹੈ। ਤੇ ਆਹ ਜਿਵੇਂ ਯੂਨੀਵਰਸਿਟੀ ਵਾਲਿਆਂ ਦਾ ਸੀਡ ਕਮ ਫਰਟੀਲਾਈਜ਼ਰ ਡਰਿਲ ਆ ਗਈ, ਤੇ ਆਹ PAU smart seeder ਆ ਗਿਆ। ਇਹ ਸਾਰੀ PAU ਵਾਲਿਆਂ ਵੱਲੋਂ ਇਹ ਮਸ਼ੀਨਰੀ ਜਿਹੜੀ ਇੱਥੇ ਲਾਈ ਹੋਈ ਹੈ। ਕੰਮ ਵੀ ਇਹਦੇ ਉੱਪਰ ਲਿਖੇ ਹੋਏ ਨੇ, ਕੰਬਾਈਨ ਨਾਲ ਝੋਨੇ ਦੀ ਕਟਾਈ ਮਗਰੋਂ ਪਰਾਲੀ ਨੂੰ ਅੱਗ ਲਾਏ ਬਿਨਾਂ ਕਣਕ ਦੀ ਸਿੱਧੀ ਬਿਜਾਈ, ਸਿੱਧੀ ਬਿਜਾਈ ਇਹਦੇ ਨਾਲ ਜਿਹੜੀ ਹੋ ਜਾਂਦੀ ਹੈ। ਤੇ ਆਹ PAU ਦਾ ਹੈਪੀ ਸੀਡਰ ਆ ਗਿਆ, ਇਹਦੇ ਵਾਸਤੇ 50 ਹਾਰਸ ਪਾਵਰ ਦਾ ਟਰੈਕਟਰ ਜਿਹੜਾ ਉਹ ਚਾਹੀਦਾ। ਤੇ ਐਸੇ ਤਰ੍ਹਾਂ ਸਾਰੀ ਮਸ਼ੀਨਰੀ ਇੱਥੇ ਜਿਹੜੀ ਉਹ ਲਾਈ ਹੋਈ ਹੈਗੀ। ਤੇ ਆਹ PAU surface seeder ਆ ਗਿਆ, ਤੇ ਸਰਫੇਸ ਸੀਡਰ ਬਾਰੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਕਰਚੇ ਕੱਟ ਕੇ ਖਿਲਾਰਨ ਵਾਲੀ ਤੇ ਬੀਜ ਖਾਦ ਡਰਿੱਲ ਦਾ ਸੁਮੇਲ ਅਤੇ ਝੋਨੇ ਦੀ ਪਰਾਲੀ 'ਚ ਕਣਕ ਦੀ ਬਿਜਾਈ, ਤੇ ਝੋਨੇ ਦੀ ਪਰਾਲੀ 'ਚ ਇਹ ਕਣਕ ਦੀ ਬਿਜਾਈ ਜਿਹੜੀ ਇਹ ਕਰ ਦਿੰਦਾ। ਐਵੇਂ ਸਾਰੀ PAU ਵੱਲੋਂ ਇੱਥੇ ਮਸ਼ੀਨਰੀ ਜਿਹੜੀ ਉਹ ਲਾਈ ਹੋਈ ਹੈਗੀ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਕੁਝ ਹੋਰ ਗੱਡੀਆਂ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਟੋਇਟਾ ਵਾਲੇ ਦਿਖਾਏ ਸੀ, ਆਹ ਇੱਥੇ ਟਾਟਾ ਵਾਲੇ ਪਹੁੰਚੇ ਹੋਏ ਨੇ। ਟਾਟਾ ਵਾਲਿਆਂ ਨੇ ਨੈਕਸੋਨ ਇੱਥੇ ਆਪਦੀ ਲਿਆਂਦੀ ਹੋਈ ਹੈ ਤੇ ਇਹਦੇ ਨਾਲ ਟਾਟਾ ਪੰਚ, ਐਵੇਂ ਸਾਰੇ ਗੱਡੀਆਂ ਦੇ ਇਹ ਮਾਡਲ ਕੰਪਨੀਆਂ ਲੈ ਕੇ ਪਹੁੰਚੀਆਂ ਹੋਈਆਂ ਨੇ। ਤੇ ਆਹ ਜਿਵੇਂ ਮਰੂਤੀ ਵਾਲਿਆਂ ਦੀ ਇੱਥੇ ਉਹ ਬਲੈਨੋ ਖੜੀ ਹੈਗੀ।
ਤੇ ਜਿਵੇਂ ਖੇਤੀਬਾੜੀ ਦੇ ਨਾਲ ਸੰਬੰਧਿਤ ਇੰਪਲੀਮੈਂਟ, ਉਸੇ ਤਰ੍ਹਾਂ ਇੱਥੇ ਆ ਗੱਡੀਆਂ ਵਾਲੀਆਂ ਕੰਪਨੀਆਂ ਵੀ ਜਿਹੜੀਆਂ ਪਹੁੰਚੀਆਂ ਹੋਈਆਂ ਨੇਗੀਆਂ ਕਿਸਾਨ ਮੇਲੇ ਦੇ ਵਿੱਚ। ਇੱਧਰ ਕੁਝ ਹੈਲਪ ਸੈਲਫ ਗਰੁੱਪਾਂ ਵੱਲੋਂ ਸਟਾਲਾਂ ਲਾਈਆਂ ਹੋਈਆਂ ਨੇ, ਜਿਹੜੇ ਆਪਦੇ ਪ੍ਰੋਡਕਟ ਉਹ ਤਿਆਰ ਕਰਦੇ ਨੇ, ਉਹਨਾਂ ਵੱਲੋਂ ਸਟਾਲਾਂ ਜਿਹੜੀਆਂ ਲਾਈਆਂ ਗਈਆਂ ਨੇ। ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਕਿਸ ਤਰ੍ਹਾਂ ਦੀਆਂ ਸਟਾਲਾਂ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਜਿਵੇਂ ਇੱਥੇ ਆ ਗੁੜ ਤੋਂ ਜਿਹੜੇ ਸਾਰੇ ਪ੍ਰੋਡਕਟ ਉਹ ਤਿਆਰ ਕੀਤੇ ਹੋਏ, ਜਿਵੇਂ ਟਿੱਕੀ ਬਣਾਈ ਹੋਈ ਆ ਹਨਾ, ਤੇ ਐਵੇਂ ਦੇ ਸਾਰੇ ਪ੍ਰੋਡਕਟ ਇਹ ਜਿਹੜੇ ਆਪਦੇ ਬਣਾ ਕੇ ਲੈ ਕੇ ਆਏ ਹੋਏ ਨੇ। ਆ ਜਿਵੇਂ ਗੁੜ ਤੋਂ ਅਲੱਗ-ਅਲੱਗ ਤਰੀਕੇ ਨਾਲ ਟਿੱਕੀਆਂ ਜਿਹੜੀਆਂ ਉਹ ਬਣਾਈਆਂ ਹੋਈਆਂ। ਅੱਗੇ ਚੱਲਦੇ ਹਾਂ, ਅੱਗੇ ਆਪਾਂ ਦੇਖਦੇ ਹਾਂ ਹੋਰ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ, ਜਿਵੇਂ ਆ ਸ਼ਹਿਦ ਹੋ ਗਿਆ। ਤੇ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਜੀ ਤੁਹਾਡੇ ਕੋਲ?
ਸ਼ਹਿਦ ਆਪਣੇ ਕੋਲ।
ਅੱਛਾ ਜੀ।
ਫੁੱਲ ਬੀ ਪੋਲਨ ਹੈ।
ਠੀਕ ਹੈ ਜੀ।
ਇੱਕ ਦਵਾਈ ਬਣਾਈ ਆ ਖੰਘ ਵਾਸਤੇ, ਸ਼ਹਿਦ ਹੀ ਮਿਕਸ ਕਰਕੇ, ਕਾਲੀ ਮਿਰਚ ਵਗੈਰਾ ਨੂੰ ਬਣਾ ਕੇ।
ਠੀਕ ਹੈ ਜੀ। ਹਾਂਜੀ।
ਸ਼ੱਕਰ ਹੈਗੀ, ਦੇਸੀ ਖੰਡ ਹੈਗੀ ਆਪਣੇ ਕੋਲ, ਇਹ ਮੁਰੱਬਾ ਹੈਗਾ ਆਂਵਲੇ ਦਾ।
ਠੀਕ ਹੈ ਜੀ। ਅੱਛਾ ਜੀ, ਇਹ ਔਲਿਆਂ ਦਾ ਮੁਰੱਬਾ?
ਹਾਂਜੀ।
ਠੀਕ ਹੈ ਜੀ, ਠੀਕ।
ਵਧੀਆ ਮੁਰੱਬਾ, ਇਹਦੇ ਵਿੱਚ ਧਾਗਾ ਜਿਹਾ ਨਹੀਂ ਹੁੰਦਾ, ਬਿਲਕੁਲ ਇਕੱਲੇ ਧਾਗੇ ਨਾ ਉਹਦੇ ਵਿੱਚ ਉਹ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਉਹ ਸਾਫ ਮੁਰੱਬਾ ਖਾਣ ਵਾਸਤੇ ਪੂਰਾ।
ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦਿਖਾਉਂਦੇ ਹਾਂ ਤੁਹਾਨੂੰ ਹੋਰ ਸਟਾਲਾਂ, ਜਿਵੇਂ ਹੋਰ ਕਾਫੀ ਸਾਰੇ ਪ੍ਰੋਡਕਟ ਜਿਹੜੇ ਉਹ ਹੈਗੇ ਨੇ ਇੱਥੇ। ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਆਪਣੇ?
ਬਾਈ ਜੀ, ਅਸੀਂ ਆਪ ਫਾਰਮਰ ਹੈ, ਸਾਰੀਆਂ ਚੀਜ਼ਾਂ ਅਸੀਂ ਆਪ ਤਿਆਰ ਕਰਦੇ ਆਂਗੇ। ਆਰਗੈਨਿਕ ਖੇਤੀ ਹੈ ਸਾਡੀ ਸਾਰੀ। ਅਸੀਂ ਇਹਨਾਂ ਚੀਜ਼ਾਂ ਨੂੰ ਮੰਡੀਆਂ 'ਚ ਵੇਚਣ ਦੀ ਬਜਾਏ ਅਸੀਂ ਆਪ ਡਾਇਰੈਕਟ ਬਣਾ ਕੇ ਪ੍ਰੋਸੈਸਿੰਗ ਦੇ ਵਿੱਚ ਆਏ ਹਾਂ। ਪਹਿਲਾਂ ਜਿਹੜੀਆਂ ਚੀਜ਼ਾਂ ਸੀਗੀਆਂ ਸਾਡੇ ਕੋਲ, ਜਿਵੇਂ ਆਹ ਮਿਰਚ ਪਈ ਹੈ ਤੁਹਾਡੇ ਸਾਹਮਣੇ, ਅਚਾਰ, ਅਸੀਂ ਮਿਰਚ ਮੰਡੀ 'ਚ ਲੈ ਕੇ ਗਏ, ਸਾਡਾ 16-17 ਰੁਪਏ ਭਾਅ ਲੱਗਿਆ।
ਠੀਕ ਹੈ ਜੀ।
ਅਸੀਂ ਉਹਨਾਂ ਚੀਜ਼ਾਂ ਤੋਂ ਅੱਕ ਕੇ ਇਹਨੂੰ ਆਪਦਾ ਬ੍ਰਾਂਡ ਬਣਾ ਲਿਆ। ਅਸੀਂ ਆਪਦਾ ਪ੍ਰੋਸੈਸ ਕਰਕੇ ਇਹ ਚੀਜ਼ਾਂ ਨੂੰ ਸੇਲ ਕਰਨਾ ਸ਼ੁਰੂ ਕੀਤਾ ਹੈ। ਜਿਵੇਂ ਇਹਦੀ ਪੈਕਿੰਗ ਵੀ ਆ, ਬਾਕੀ ਕੰਪਨੀਆਂ ਨਾਲੋਂ ਬਹੁਤ ਵੱਡਾ ਫਰਕ ਜਿਹੜਾ ਨਜ਼ਰ ਆਊਗਾ ਵੀ ਇਹ ਕੱਚ ਦੀ ਪੈਕਿੰਗ ਹੈ।
ਠੀਕ ਹੈ ਜੀ।
ਕੋਈ ਵੀ ਅਚਾਰ ਹੈ ਜਾਂ ਸਿਰਕਾ ਹੈ, ਜਿਹੜੀਆਂ ਐਸਿਡਿਕ ਚੀਜ਼ਾਂ ਹੁੰਦੀਆਂ, ਉਹਨਾਂ ਨੂੰ ਆਪਾਂ ਪਲਾਸਟਿਕ 'ਚ ਨਹੀਂ ਪਾ ਸਕਦੇ ਕਿਉਂਕਿ ਉਹ ਮੈਲਟ ਹੁੰਦੀਆਂ ਨੇ। ਮੋਸਟਲੀ ਕੰਪਨੀਆਂ ਇਹਨੂੰ ਪਲਾਸਟਿਕ 'ਚ ਪੈਕ ਕਰਦੀਆਂ। ਆਹ ਸਾਡਾ ਵੱਡਾ ਸਲੋਗਨ ਹੈ ਜੀ, no palmolein, no preservatives, no artificial colour and flavour।
ਠੀਕ ਹੈ ਜੀ।
ਅਸੀਂ ਇਹ 'ਚ ਕੋਈ ਵੀ ਉਹੋ ਜਿਹੀ ਗੈਰ ਕੁਦਰਤੀ ਚੀਜ਼ ਨਹੀਂ ਪਾਉਂਦੇ। ਪਾਉਣ ਨੂੰ ਲੋਕ ਇਹਦੇ 'ਚ ਸੋਡੀਅਮ ਪਾ ਦਿੰਦੇ ਆ, ਉਹਦੇ ਨਾਲ ਇਹਦੀ ਲਾਈਫ ਵੱਧ ਜਾਂਦੀ ਹੈ, ਪਰ ਅਸੀਂ ਇਹਦੀ ਲਾਈਫ ਓਨੀ ਰੱਖੀ ਹੋਈ ਹੈ ਜਿੰਨੀ ਨੈਚੁਰਲ ਇਹ ਰਹਿ ਸਕਦਾ, ਓਨੀ ਇਹ ਤੇ ਐਕਸਪਾਇਰੀ ਹੈ। ਆਹ ਸਾਡਾ ਆਪਦਾ ਜੀ ਤੇਲ ਹੈ। ਸਾਡੇ ਕੋਲੇ ਸਰੋਂ ਸੀਗੀ, ਅਸੀਂ ਉਹਦਾ ਆਪਦਾ ਤੇਲ ਸਲੋ ਪ੍ਰੋਸੈਸ ਕੋਹਲੂ ਦੇ ਵਿੱਚ ਕਢਾਇਆ ਜੀ। ਦਾ ਫਾਰਮਰ ਮੇਡ ਸਾਡੀ ਕੰਪਨੀ ਹੈ। ਜ਼ਿਲ੍ਹਾ ਮੁਕਤਸਰ ਤੋਂ ਅਸੀਂ ਅੱਜ ਪਟਿਆਲੇ ਮੇਲੇ ਦੇ ਵਿੱਚ ਸਟਾਲ ਲੈ ਕੇ ਆਏ ਹਾਂ ਜੀ। Thank you ਬਾਈ।
ਤੇ ਐਵੇਂ ਸਾਰੇ ਇੱਥੇ ਪ੍ਰੋਡਕਟ ਜਿਹੜੇ ਲੈ ਕੇ ਪਹੁੰਚੇ ਹੋਏ ਨੇ, ਅਲੱਗ-ਅਲੱਗ ਪ੍ਰੋਡਕਟ ਜਿਹੜੇ ਕੰਪਨੀਆਂ ਉਹ ਬਣਾਉਂਦੀਆਂ ਨੇ ਆਪ, ਜਿਵੇਂ ਕਿਸਾਨ ਸਾਰੇ ਉਹ ਤਿਆਰ ਕਰਦੇ ਨੇ। ਤੇ ਇੱਧਰ ਵੀ ਉਸੇ ਤਰ੍ਹਾਂ ਕੁਝ ਹੋਰ ਪ੍ਰੋਡਕਟ ਜਿਹੜੇ ਆ ਗਏ, ਜਿਵੇਂ ਸ਼ਹਿਦ ਆ ਗਿਆ ਹਨਾ, ਤੇ ਸ਼ਹਿਦ ਦੇ ਨਾਲ ਰਿਲੇਟਡ ਕੁਝ ਹੋਰ ਪ੍ਰੋਡਕਟ ਜਿਹੜੇ ਉਹ ਤਿਆਰ ਕੀਤੇ ਹੋਏ ਨੇ। ਤੇ ਜਾਣਕਾਰੀ ਲਵਾਂਗੇ ਬਾਈ ਹੁਣੀਆਂ ਤੋਂ, ਕਿਹੜੇ ਕਿਹੜੇ ਪ੍ਰੋਡਕਟ ਨੇ ਜੀ ਆਪਣੇ?
ਆਪਣੇ ਬਾਈ ਜੀ ਇਹ ਚਮਨਪ੍ਰਾਸ ਤੇ ਇਹ ਬੀ ਪੋਲਨ ਜੀ।
ਠੀਕ ਹੈ ਜੀ। ਹਾਂਜੀ।
ਤੇ ਇਹ ਡਰਾਈ ਫਰੂਟ ਮਿਕਸ ਹਨੀ।
ਠੀਕ ਹੈ ਜੀ।
ਤੇ ਇਹ ਹਨੀ।
ਠੀਕ ਹੈ ਜੀ।
ਐਗ ਮਾਰਕ ਆਪਣਾ ਹਨੀ ਆ।
ਹਾਂਜੀ, ਇਹ ਸਾਰਾ ਆਪ ਤਿਆਰ ਕਰਦੇ ਹੋ ਤੁਸੀਂ?
ਆਪ ਜੀ, 22 ਸਾਲ ਹੋ ਗਏ ਆਪਾਂ ਨੂੰ।
ਠੀਕ ਹੈ ਜੀ, ਠੀਕ। 22 ਸਾਲ ਹੋ ਗਏ, ਠੀਕ ਹੈ, ਠੀਕ ਹੈ। ਬਾਈ ਹੋਣੀ ਕਹਿੰਦੇ ਵੀ 22 ਸਾਲ ਹੋ ਗਏ ਸਾਨੂੰ ਇਹ ਫੀਲਡ ਦੇ ਵਿੱਚ, ਸਾਰਾ ਆਪ ਇਹ ਪ੍ਰੋਡਕਟ ਜਿਹੜੇ ਉਹ ਤਿਆਰ ਕਰਦੇ ਆਂਗੇ। ਅੱਗੇ ਦਿਖਾਉਣੇ ਆਪਾਂ ਤੁਹਾਨੂੰ ਹੋਰ ਕੁਝ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। ਇਸੇ ਤਰ੍ਹਾਂ ਸਾਰੇ ਪ੍ਰੋਡਕਟ ਜਿਹੜੇ ਉਹ ਲੈ ਕੇ ਇਹ ਪਹੁੰਚੇ ਹੋਏ ਨੇ। ਆਹ ਆਪਾਂ ਸਟਾਲ ਤੇ ਜਿਵੇਂ ਪਹੁੰਚੇ ਹਾਂ ਨਾ, ਇੱਥੇ ਬਹੁਤ ਸਾਰੇ ਪ੍ਰੋਡਕਟ ਨੇ ਇਹਨਾਂ ਦੇ, ਜਿਵੇਂ ਪ੍ਰੋਟੀਨ ਹੋ ਗਿਆ, ਕੈਲਸ਼ੀਅਮ ਹੋ ਗਿਆ। ਬਾਕੀ ਬਾਈ ਹੋਣੀ ਜਾਣਕਾਰੀ ਜਿਹੜੀ ਦੇ ਦਿੰਦੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੇ ਕਿਹੜੇ ਪ੍ਰੋਡਕਟ ਨੇ ਬਾਈ ਆਪਣੇ, ਦਿਓ ਜਾਣਕਾਰੀ।
ਆਪਣੇ ਬਾਈ ਜੀ ਲੀਵਰ ਵਾਸਤੇ ਹੈ ਜੀ, ਜਿਹਦੀ ਸਭ ਤੋਂ ਆਪਣਾ ਹੀਰੋ ਪ੍ਰੋਡਕਟ ਹੈ, ਡਿਮਾਂਡ ਸਭ ਤੋਂ ਜ਼ਿਆਦਾ ਹੈ। ਬਹੁਤ ਵਿਚਾਰੇ ਜਿਹੜੇ ਐ ਲੱਖ ਚੱਲੋ 5-5 7-7 ਲੱਖ ਖਰਾਬ ਕਰੀ ਬੈਠੇ ਹਸਪਤਾਲਾਂ 'ਚ, ਬਹੁਤ ਮੁਸੀਬਤ 'ਚ ਫਸੇ ਹੋਏ ਤੇ ਉਹਨਾਂ ਦੇ ਟੈਨਸ਼ਨ ਹੀ ਬਹੁਤ ਜ਼ਿਆਦਾ ਸੀ, ਕਿਉਂਕਿ ਪਰਿਵਾਰ ਦਾ ਪੈਸਾ ਡਾਕਟਰਾਂ 'ਚ ਖਰਾਬ ਹੋਈ ਜਾਂਦਾ ਸੀ ਤੇ ਉਹ ਟੈਨਸ਼ਨ ਉਹਦੇ ਨਾਲ ਵਧਣ ਕਰਕੇ ਜ਼ਿਆਦਾ ਪ੍ਰੋਬਲਮ। ਕਾਰਨ ਕੀ ਸੀਗਾ? ਉਹਨਾਂ ਨੇ ਸਿਰਫ ਇੱਕ ਗਰਮੀ ਭਰਨਾ ਅੰਦਰ, ਗਰਮੀ ਭਰਨ ਕਰਕੇ ਲੀਵਰ ਆਪਣੇ ਐਂਜ਼ਾਈਮਸ ਨਹੀਂ ਕਰਦਾ ਸੀਗਾ। ਜਦੋਂ ਲੀਵਰ ਆਪਣੇ ਐਂਜ਼ਾਈਮਸ ਨਹੀਂ ਕਰਦਾ, ਜਿਹੜਾ ਉਹ ਖਾਣਾ ਪੀਣਾ ਖਾਂਦੇ ਸੀ ਉਹ ਸੜ ਜਾਂਦਾ ਸੀਗਾ, ਹਜਮ ਨਹੀਂ ਹੁੰਦਾ ਸੀ। ਸੜਨਾ ਅਲੱਗ ਚੀਜ਼ ਹੁੰਦਾ, ਹਜਮ ਹੋਣਾ ਅਲੱਗ ਚੀਜ਼ ਹੁੰਦਾ। ਸੋ ਜਦੋਂ ਸੜ ਜਾਂਦਾ ਸੀ, ਉਹਦੇ ਨਾਲ ਤੇਜ਼ਾਬ ਬਣ ਜਾਂਦਾ ਸੀਗਾ, ਫਾਰਾ ਆ ਜਾਂਦਾ ਸੀਗਾ, ਉਸੇ ਨਾਲ ਹੀ ਉਹ ਵੱਡੀ ਬਿਮਾਰੀ ਤੱਕ ਪਹੁੰਚ ਗਏ, ਜਿਹਨੂੰ ਆਪਾਂ ਖਤਰਨਾਕ ਕਹਿੰਦੇ ਕੈਂਸਰ। ਜਦੋਂ ਇੱਕ ਬੰਦੇ ਦਾ ਇੱਕ ਸਾਲ ਤੋਂ ਲਗਾਤਾਰ ਤੇਜ਼ਾਬ ਬਣ ਰਿਹਾ ਤਾਂ ਉਹ ਅਲਰਟ ਹੋ ਜੇ, ਉਹ ਬਹੁਤ ਵੱਡੀ ਬਿਮਾਰੀ ਵਾਲੇ ਪਾਸੇ ਨੂੰ ਤੁਰ ਪਿਆ, ਲਗਾਤਾਰ ਜੇ ਇੱਕ ਸਾਲ ਬੰਦੇ ਦਾ ਤੇਜ਼ਾਬ ਬਣਨਾ। ਸੋ ਧਿਆਨ ਦਿਓ, ਤੇਜ਼ਾਬ ਬਣਨ ਦਾ ਕਾਰਨ ਕੀ ਹੁੰਦਾ ਹੈ? ਤੁਹਾਡੇ ਅੰਦਰ ਜਦੋਂ ਆਪਣੇ ਗਰਮੀ ਵੱਧ ਜਾਂਦੀ ਹੈ, ਗਰਮਾਇਸ਼ ਵੱਧ ਜਾਂਦੀ ਹੈ। ਸੌਲੇ ਦਾ ਹੋ ਗਿਆ। ਸੋ ਇੱਕ ਆਪਣਾ ਇਹ ਨਵਾਂ ਬਣਾਇਆ ਜੀ, ਇਹ ਆਪਣੇ ਇਹਨੂੰ ਵੈਸੇ ਐਨਰਜੀ ਪਾਊਡਰ ਵੀ ਕਹਿੰਦੇ ਅਸੀਂ, ਮਰਦਾ ਰਿਸ਼ਤੇ ਦਾ ਨਾਮ ਹੈ। ਸੋ ਇਹਦੇ ਵਿੱਚ ਅਸ਼ਵਗੰਧਾ, ਸਫੇਦ ਮੂਸਲੀ, ਤਲ ਮਖਾਣਾ, ਲਾਜਵੰਤੀ, ਸਾਲਮ ਪੰਜਾ, ਅਕਰਕਾਰਾ, ਗੌਪੁਰ, ਜਿੰਨੇ ਵੀ ਪੌਸ਼ਟਿਕ ਚੀਜ਼ਾਂ, ਡਰਾਈ ਫਰੂਟਸ ਹੋ ਗਏ ਇਹਦੇ ਵਿੱਚ, ਛੋਲੇ ਹੋ ਗਏ ਜੀ। ਇਹ ਨਾ ਆਪਣੇ ਜਵਾਨ ਮੁੰਡੇ ਜੀ, ਮੈਨੂੰ ਨਾ ਸਾਡੇ ਪਿੰਡਾਂ 'ਚ ਮੈਂ ਗਰਾਊਂਡ ਲੈਵਲ ਤੇ ਬਹੁਤ ਕੰਮ ਕਰਦਾ, ਉਹ ਮੁੰਡੇ ਕਹਿੰਦੇ ਅਸੀਂ ਨਸ਼ਾ ਕਰਦੇ, ਨਸ਼ੇ ਵਾਲੇ ਮੁੰਡੇ ਵੀ ਯੂਜ਼ ਕਰਦੇ ਨੇ। ਜਿਵੇਂ ਉਹ ਚਾਰ ਮੰਨ ਕੇ ਚੱਲੋ ਤਿੰਨ ਕੱਟ ਭੁੱਕੀ ਲਾਉਂਦੇ ਤਾਂ ਇੱਕ ਚਮਚਾ ਇਹਦਾ ਲਾਉਂਦੇ, ਦੋ ਉਹਦਾ ਲਾਉਂਦੇ। ਹੈਲਪ ਕਿਵੇਂ ਕਰਦਾ? ਉਹ ਕਹਿੰਦੇ ਅਸੀਂ ਨਸ਼ਾ ਤਾਂ ਯੂਜ਼ ਕਰਦੇ ਹਾਂ ਵੀ ਸਾਡੇ 'ਚ ਐਨਰਜੀ ਨਹੀਂ ਹੈਗੀ, ਐਨਰਜੀ ਨੂੰ ਲੈਣ ਵਾਸਤੇ ਅਸੀਂ ਨਸ਼ਾ ਲੈਂਦੇ ਹਾਂ। ਇਹ ਪੰਜਾਬ ਸਰਕਾਰ ਨੂੰ ਵੀ ਇਹ ਚੀਜ਼ ਦੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਐਨਰਜੀ ਕਿਉਂ ਨਹੀਂ ਹੈਗੀ? ਕਿਉਂਕਿ ਮੁੰਡੇ ਜਵਾਨ, ਉਹਨਾਂ ਨੂੰ ਆਪਾਂ ਹਾਈਬ੍ਰਿਡ ਬੀਜ ਦੇ ਰਹੇ ਹਾਂ, ਉਹ ਡੈੱਡ ਫੂਡ ਹੈ, ਉਹ ਖੁਸਰੇ ਬੀਜ ਨੇ। ਸੋ ਜਦੋਂ ਉਹ ਖੁਸਰੇ ਨੇ ਤਾਂ ਉਹ ਤਾਕਤ ਵੀ ਉੱਥੇ ਖੁਸਰਿਆਂ ਵਾਲੀ ਹੋਊਗੀ। ਸੋ ਤਾਂ ਕਰਕੇ ਉਹ ਨਿਊਟ੍ਰੀਸ਼ਨ ਵੈਲਿਊ ਜਵਾਨ ਮੁੰਡਿਆਂ ਨੂੰ ਮਿਲਦੀ ਨਹੀਂ ਹੈਗੀ, ਤਾਕਤ ਉਹਨਾਂ ਨੂੰ ਜ਼ਿਆਦਾ ਚਾਹੀਦੀ ਹੈ, ਉਹ ਐਨਰਜੀ ਨੂੰ ਪੂਰਤ ਕਰਨ ਵਾਸਤੇ ਉਹ ਨਸ਼ੇ ਵਾਲੇ ਪਾਸੇ ਜਾਂਦੇ ਨੇ। ਸੋ ਇੱਕ ਬਹੁਤ ਵੱਡੀ ਪ੍ਰੋਬਲਮ ਅਸੀਂ ਦੇਖਦੇ ਹੋਏ ਪ੍ਰੋਬਲਮ ਸੋਲਵ ਕਰਨ ਵਾਸਤੇ ਵੀ ਮੁੰਡੇ ਨਸ਼ੇ ਵਾਲੇ ਪਾਸੇ ਨਾ ਜਾਣ, ਇਹ ਅਸੀਂ ਪ੍ਰੋਡਕਟ ਬਣਾਇਆ। ਇਹਨੂੰ ਦੁੱਧ ਨਾਲ ਲੈਣਾ ਹੁੰਦਾ ਵੀ ਇੱਕ ਇਹੋ ਜਿਹੇ ਤਰੀਕੇ ਨਾਲ ਬਣਾਇਆ ਵੀ ਆਮ ਬੰਦੇ ਨੂੰ ਲੈ ਵੀ ਸਕੇ, ਸਾਈਡ ਇਫੈਕਟ ਵੀ ਨਾ ਹੋਵੇ ਤੇ ਉਹਦੇ ਜਿਹੜੀ ਐਨਰਜੀ ਨੂੰ ਉਹ ਚਾਹੁੰਦਾ ਵੀ ਮੇਰੇ 'ਚ ਹੋਵੇ। ਵੱਡੀ ਪ੍ਰੋਬਲਮ ਹੈ ਵੀ ਉਹਦੇ ਵਿੱਚ ਐਨਰਜੀ ਨਹੀਂ ਹੈਗੀ, ਉਹ ਐਨਰਜੀ ਨੂੰ ਖਤਮ ਕਰਨ ਵਾਸਤੇ ਅਸੀਂ ਇਹ ਪ੍ਰੋਡਕਟ ਬਣਾਇਆ। ਸੋ ਇੱਕ ਅਸੀਂ ਇਹ ਸ਼ੂਗਰ ਦਾ ਜੀ, ਜਾਮਣ ਹੋ ਗਿਆ ਜੀ, ਕਰੇਲਾ ਹੋ ਗਿਆ ਜੀ, ਗੁੜਮਾਰ ਹੋ ਗਿਆ, ਆਮਲਾ ਹੋ ਗਿਆ, ਇਹ ਚੀਜ਼ ਤੋਂ ਅਸੀਂ ਜਿਵੇਂ ਸ਼ੂਗਰ ਦਾ ਬਣਾਉਂਦੇ ਆ। ਇੱਕ ਜਿਵੇਂ ਬੱਚਿਆਂ ਵਾਸਤੇ ਬਣਾਇਆ ਜੀ ਪ੍ਰੋਟੀਨ। ਅੱਜ ਕੱਲ੍ਹ ਬੱਚੇ ਜਿਵੇਂ ਸਕੂਲੋਂ ਆਉਂਦੇ ਨੇ ਜੀ, ਉਹਨਾਂ ਦੀ ਬਾਡੀ ਐਕਟਿਵ ਨਹੀਂ ਰਹਿੰਦੀ ਹੈਗੀ, ਡਿਗੂ ਡਿਗੂ ਕਰਦਾ ਸਰੀਰ। ਕਾਰਨ ਕੀ ਹੈ? Protein deficiency. 74% India ਆਪਣਾ ਅੱਜ ਪ੍ਰੋਟੀਨ ਡੈਫੀਸ਼ੀਐਂਸੀ ਕਾਰਨ ਹੈ। ਇੱਕ ਹੁੰਦਾ ਲਿਵਿੰਗ। ਲਿਵਿੰਗ ਕੀ ਹੁੰਦਾ ਵੀ ਲਿਵਿੰਗ ਪ੍ਰੋਟੀਨ ਨੂੰ ਲੀਵਰ ਆਪਦੀ ਭਾਸ਼ਾ 'ਚ ਤੋੜ ਲੂਗਾ, ਖਿੱਚ ਲੂਗਾ, ਅਮੀਨੋ ਐਸਿਡ 'ਚ ਤੋੜ ਲੂਗਾ, ਪੈਪਟਾਈਡ 'ਚ ਤੋੜ ਲੂਗਾ ਤੇ ਤੁਹਾਡਾ ਪੇਟ ਵੀ ਖਾਲੀ ਹੋ ਜਾਊਗਾ ਲਿਵਿੰਗ ਨਾਲ ਤੇ ਉਹ ਜਿੱਥੇ ਉਹਦੀ ਜ਼ਰੂਰਤ ਹੈ ਮਸਲ 'ਚ ਉੱਥੇ ਪਹੁੰਚ ਜਾਊਗਾ। ਸੋ ਉਹ ਚੀਜ਼ ਦੇਖਦੇ ਅਸੀਂ ਇਹ ਬਣਾਇਆ ਜੀ। ਬਾਕੀ ਹੋਰ ਆਪਣੇ ਤਾਕਤ ਕਾਫੀ ਨੇ, ਜਿਵੇਂ ਤ੍ਰਿਫਲਾ ਪਾਊਡਰ ਹੋ ਗਿਆ ਜੀ, ਪੇਟ ਦੀ ਸਫਾਈ ਵਾਸਤੇ ਹੋ ਗਿਆ। ਸੋ ਆਪਾਂ ਨੇ ਇੱਕ ਉਸ ਹਿਸਾਬ ਦੇ ਨਾਲ ਅਸੀਂ ਪ੍ਰੋਡਕਟ ਬਣਾਉਂਦੇ ਹਾਂ, ਜਿਵੇਂ ਬੱਚਿਆਂ ਵਾਸਤੇ ਪ੍ਰੋਟੀਨ ਤੇ ਕੈਲਸ਼ੀਅਮ ਦਾ ਸੋਰਸ ਹੈ ਜੀ ਇਹ। ਜਿਵੇਂ ਮੋਟਾ ਅਨਾਜ ਨਹੀਂ ਬੱਚੇ ਖਾ ਸਕਦੇ, ਅਸੀਂ ਉਹਨੂੰ ਅਲਟਰਨੇਟਿਵ ਲੈ ਕੇ ਆਏ ਉਹਨਾਂ ਦਾ। ਨੂਡਲ ਹੋ ਗਏ, ਸੇਵੀਆਂ ਹੋ ਗਈਆਂ, ਜਿਵੇਂ ਪਾਸਤਾ ਹੋਇਆ, ਇਹ ਅਲਟਰਨੇਟਿਵ ਅਸੀਂ ਲੈ ਕੇ ਆਏ ਆ ਵੀ ਉਹ ਬੱਚੇ ਖਾਣ, ਉਹਨਾਂ ਨੂੰ ਪ੍ਰੋਟੀਨ ਦਾ ਸੋਰਸ ਮਿਲੇ। ਜਿਵੇਂ ਤੁਸੀਂ ਆਪਣੇ ਘਰੇ ਅਸੀਂ ਲੇਡੀਜ਼ ਨੂੰ ਕਹਿੰਦੇ ਵੀ ਸਬਜ਼ੀਆਂ ਪਾ ਕੇ ਇਹਦਾ ਟੇਸਟ ਬਣਾਓ, ਬੱਚਿਆਂ ਨੂੰ ਪਲੀਜ਼ ਪ੍ਰੋਟੀਨ ਦਿਓ, ਬੱਚਿਆਂ ਨੂੰ ਪਲੀਜ਼ ਪ੍ਰੋਟੀਨ ਦਿਓ। ਉਹ ਬੱਚੇ ਸਿਰਫ ਪ੍ਰੋਟੀਨ ਦੀ ਕਮੀ ਕਰਕੇ ਹੀ ਵੱਡੇ ਤੋਂ ਵੱਡੀਆਂ ਪ੍ਰੋਬਲਮਾਂ ਨਾਲ ਜੂਝ ਰਹੇ ਨੇ। ਸੋ ਤਾਂ ਕਰਕੇ ਸਾਡਾ ਕੋਈ ਵੀ ਪ੍ਰੋਡਕਟ ਹੈ, ਅਸੀਂ ਇਹ ਵੈਲਿਊ ਫੋਰ ਮਨੀ ਨੇ, ਤੁਹਾਡੀਆਂ ਮੇਨ ਪ੍ਰੋਬਲਮਾਂ ਨੂੰ ਖਤਮ ਕਰਨਗੇ ਜਿਹੜੀਆਂ ਮੇਨ ਜ਼ਰੂਰਤ ਹੈ ਤੁਹਾਨੂੰ। ਵੇਸਟੇਜ ਨਹੀਂ ਅਸੀਂ ਉਹ ਕਰਨ ਹੋਣ ਦਿੰਦੇ ਪੈਸੇ ਦੀ ਕਸਟਮਰ ਦੀ, ਕਿਉਂਕਿ ਜਿੰਨੀ ਕੁ ਉਹਦੀ ਹਾਜ਼ਮਾ ਸਹੀ ਹੋਵੇ, ਪ੍ਰੋਟੀਨ ਮਿਲੇ, ਕੈਲਸ਼ੀਅਮ ਮਿਲੇ, ਡੀਟੌਕਸ ਹੋਵੇ ਬੋਡੀ, ਬਸ ਇੱਥੇ ਤੱਕ ਜ਼ਿਆਦਾ ਧਿਆਨ ਰੱਖੋ। ਉੱਥੇ ਤੱਕ ਅਸੀਂ ਕਰਕੇ ਨੰਬਰ ਆਪਣਾ ਹੈਗਾ ਜੀ 9888858528, 98888 58528। ਸੋ ਇਹ ਪ੍ਰੋਡਕਟ ਜੇ ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਆਪਣੇ ਨਾਲ ਗੱਲ ਕਰ ਸਕਦਾ ਜੀ। Thank you.